ਸਤਿ ਸ਼੍ਰੀ ਅਕਾਲ ਦੋਸਤੋ ਦੋਸਤੋ ਮੈਂ ਤੁਹਾਡਾ ਆਪਣਾ Monty Mann. ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਇੱਕ ਬਹੁਤ ਹੀ ਮਹਾਨ ਸ਼ਖਸੀਅਤ RJ ਬਾਣੀ, ਜਿਨ੍ਹਾਂ ਨੂੰ ਆਪਾਂ RJ ਬਾਣੀ ਦੇ ਨਾਲ ਜਾਣਦੇ ਹਾਂ ਨਾਮ ਦੇ ਨਾਲ। ਬਹੁਤ ਮੀਡੀਆ ਅਦਾਰਿਆਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ। ਬਹੁਤ ਹੀ ਅਹ, ਮਸ਼ਹੂਰ ਇੱਕ ਇਸ ਧੀ ਨੇ ਮਤਲਬ ਮਿਹਨਤ ਕਰਕੇ ਇੱਕ ਬਹੁਤ ਵੱਡੇ ਮੁਕਾਮ ਤੇ ਪਹੁੰਚੀ। ਅੱਜ ਉਹ ਭੈਣ ਸਾਡੇ ਨਾਲ ਖੜੀ ਆ, ਉਹਨਾਂ ਨੂੰ ਅਹ, ਪੁੱਛਾਂਗੇ ਸੱਚ ਦੀ ਅਹ, ਆਵਾਜ਼ ਵਿੱਚ, ਸੱਚ ਦੇ ਅੱਖਰ ਵਿੱਚ ਇਹਨਾਂ ਨੇ ਅਹ, ਜਿੱਦਾਂ ਮਤਲਬ ਇਸ ਵੇਲੇ ਇਹਨਾਂ ਦੀਆਂ ਵੀਡੀਓ ਜਿਹੜੀਆਂ ਬਹੁਤ ਵਾਇਰਲ ਹੁੰਦੀਆਂ ਆ, ਸੋ ਉਹਨਾਂ ਨਾਲ ਗੱਲਬਾਤ ਕਰਦੇ ਆ ਜੀ।
ਅੱਖਰ।
ਹਾਂਜੀ ਅਹ, ਬਾਨੀ ਜੀ, ਅਹ, ਦੱਸੋ ਵੀ ਇਸ ਟਾਈਮ ਤੁਸੀਂ ਹੁਣ ਕੀ ਕਰਦੇ, ਤੁਹਾਡੀ ਰੋਜ਼ ਦੀ ਰੂਟੀਨ ਕੀ ਹੈ?
ਅੱਛਾ, ਆਪਾਂ ਸੈਰ ਕਰ ਲਈਏ ਨਾਲ ਨਾਲ ਤੁਰਦੇ ਫਿਰਦੇ?
ਹਾਂਜੀ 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 ਹਾਂਜੀ।
ਹਾਂ, ਸੋ ਮੇਰੀ ਦਿਨਚਰਿਆ ਸ਼ੁਰੂ ਹੁੰਦੀ ਆ, ਪਹਿਲਾਂ ਮੰਮੀ ਆ ਕੇ ਉਠਾ ਦਿੰਦੇ ਆ।
ਠੀਕ ਹੈ ਜੀ।
ਪੰਜ ਵਜੇ ਹੁੰਦੇ ਆ, ਪਰ ਕਹਿ ਦਿੰਦੇ ਆ ਕਿ ਸਾਢੇ ਛੇ ਵੱਜ ਗਏ, ਜਿਮ ਨਹੀਂ ਜਾਣਾ?
ਠੀਕ ਹੈ ਜੀ।
ਫਿਰ ਆਪਾਂ, ਮੈਂ ਤੇ ਮੰਮਾ ਇਕੱਠੇ ਜਿਮ ਜਾਂਦੇ ਆ।
ਠੀਕ ਹੈ ਜੀ।
ਜਿਮ ਜਾਣ ਤੋਂ ਬਾਅਦ ਮੈਂ ਆ ਕੇ ਆਪਣਾ ਲੈਪਟਾਪ ਖੋਲਦੀ ਆ ਤੇ ਦੇਖਦੀ ਆ ਮੇਰੇ ਕਿਹੜੇ ਕਿਹੜੇ ਕੰਮ ਪਏ ਆ। ਬੇਸਿਕਲੀ ਮੈਂ ਪੀਐਚਡੀ ਵੀ ਕਰ ਰਹੀ ਆ ਨਾਲ ਨਾਲ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਤੋਂ।
ਠੀਕ ਹੈ ਜੀ।
ਇਸ ਤੋਂ ਇਲਾਵਾ ਮੈਂ ਫ੍ਰੀਲਾਂਸਰ ਆ। ਫ੍ਰੀਲਾਂਸਰ ਲੋਕਾਂ ਨੂੰ ਨਾ ਬੜਾ ਭੁਲੇਖਾ ਪੈਂਦਾ ਹੁੰਦਾ ਕੀ ਆ, ਕਿਉਂਕਿ ਸਾਡੇ ਪੰਜਾਬ 'ਚ ਇਹ ਇੰਨਾ ਜ਼ਿਆਦਾ ਪ੍ਰਚਲਿਤ ਨਹੀਂ ਆ।
ਹਾਂਜੀ। ਹਾਂਜੀ।
ਦਿੱਲੀ ਬੰਬੇ ਵਾਲੀ ਸਾਈਡ ਤਾਂ ਲੋਕ ਜਾਣਦੇ ਆ ਫ੍ਰੀਲਾਂਸਰ ਕੀ ਆ।
ਹਾਂਜੀ।
ਫ੍ਰੀਲਾਂਸਰ ਹੁੰਦਾ ਆ ਕਿ ਤੁਸੀਂ ਪ੍ਰੋਜੈਕਟ ਬੇਸ ਤੇ ਕੰਮ ਕਰਨਾ ਹੁੰਦਾ ਹੈ। ਤੁਸੀਂ ਕਿਸੇ ਦੇ ਪਰਮਾਨੈਂਟ EMPLOYEE ਨਹੀਂ ਹੁੰਦੇ, ਪਰ ਤੁਸੀਂ ਬੇਰੋਜ਼ਗਾਰ ਵੀ ਨਹੀਂ ਹੁੰਦੇ।
ਠੀਕ ਹੈ ਜੀ।
ਮੈਂ ਫ੍ਰੀਲਾਂਸਰ ਆ, ਫ੍ਰੀਲਾਂਸਿੰਗ ਕਰਦੀ ਆ। ਜਿਵੇਂ ਤੁਸੀਂ ਕਿਹਾ, ਮੈਂ ਸੱਚ ਦੇ ਅੱਖਰ ਦੀਆਂ ਵੀਡੀਓਜ਼ ਬਣਾਉਂਦੀ ਆ। ਇਸ ਤੋਂ ਇਲਾਵਾ ਮੈਂ A I ਦੇ ਕੁਝ ਪ੍ਰੋਜੈਕਟਸ ਫੜੇ ਹੋਏ ਆ। ਹੁਣ A I ਦੇ ਪ੍ਰੋਜੈਕਟਸ ਇਨ ਦੀ ਸੈਂਸ ਕਿ A I ਅੱਜ ਕੱਲ੍ਹ ਤੁਹਾਨੂੰ ਪਤਾ ਆ ਮਿਆਰ ਕੀ ਹੈ, ਹੈਨਾ?
ਹਾਂਜੀ।
A I ਦੇ ਵਿੱਚ ਪੰਜਾਬੀ ਭਾਸ਼ਾ ਦੇ ਜਿਹੜੇ ਪ੍ਰੋਜੈਕਟਸ ਆਉਂਦੇ ਆ, ਟਰਾਂਸਲੇਸ਼ਨ ਹੋ ਗਈ, ਟਰਾਂਸਕ੍ਰਿਪਸ਼ਨ ਹੋ ਗਈ, ਉਹ ਸਾਰੇ ਪ੍ਰੋਜੈਕਟਸ ਮੈਂ ਹੈਂਡਲ ਕਰਦੀ ਆ, ਜਿਨ੍ਹਾਂ ਬਾਰੇ ਹਜੇ ਨਾ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਆ, ਪਰ ਮੈਨੂੰ ਲੱਗਦਾ ਆਉਣ ਵਾਲੇ ਚਾਰ ਪੰਜ ਸਾਲਾਂ 'ਚ ਸਾਰੇ ਲੋਕ ਇਹ ਕੰਮ ਕਰਦੇ ਹੋਣਗੇ, ਕਿਉਂਕਿ ਇਹ ਵਰਕ ਫਰੋਮ ਹੋਮ ਆ ਤੇ ਤੁਸੀਂ ਇੱਕ ਕਾਰਪੋਰੇਟ ਸੈਲਰੀ ਨਾਲੋਂ ਬਹੁਤ ਜ਼ਿਆਦਾ ਅਰਨ ਕਰਦੇ ਹੋ ਇਹਦੇ ਵਿੱਚ।
ਅਹ ਘਰੇ ਬੈਠੇ ਮਤਲਬ ਕਮਾਈ ਕਰਨ ਦੇ ਸਾਧਨ, ਮਤਲਬ ਕਿਉਂਕਿ ਤੁਸੀਂ ਇੱਕ ਬਹੁਤ ਮੁਕਾਮ ਤੇ ਪਹੁੰਚੇ ਆ, ਤੁਹਾਨੂੰ ਇਹਨਾਂ ਚੀਜ਼ਾਂ ਦਾ ਪਤਾ ਨਾ, ਹਜੇ ਹੌਲੀ ਹੌਲੀ ਦੁਨੀਆ ਨੂੰ ਵੀ ਇ- ਇਸ ਬਾਰੇ ਜਿੱਦਾਂ ਚਾਨਣਾ ਹੋ ਜਾਊਗਾ।
ਹਾਂ। ਵੀਰੇ, ਪਤਾ ਕੀ ਆ, ਮੈਂ ਇੱਕ ਗੱਲ ਕਹੂੰਗੀ, ਆਪਾਂ ਲੋਕ ਇੰਸਟਾ ਫੇਸਬੁੱਕ ਤੇ ਜਿੰਨਾ ਟਾਈਮ ਇਨਵੈਸਟ ਕਰਦੇ ਆ ਨਾ, ਜੇ ਉਹ ਤੋਂ ਅੱਧਾ ਟਾਈਮ ਅਸੀਂ ਲਿੰਕਡਇਨ, A I tools, ਅੱਜ ਕੱਲ੍ਹ ਦੇ ਜਿਹੜੇ ਨਵੇਂ ਸਾਧਨ ਬਣ ਰਹੇ, ਉਹਨਾਂ ਨੂੰ ਦੇਣਾ ਸ਼ੁਰੂ ਕਰਤਾ, ਫ੍ਰੀ ਕੋਰਸ ਕਰਨੇ ਸ਼ੁਰੂ ਕਰਤੇ, ਤਾਂ ਮੈਨੂੰ ਲੱਗਦਾ ਕਿ ਜਿਹੜੀ ਆਹ ਬੇਰੋਜ਼ਗਾਰੀ ਦੀ ਪ੍ਰੋਬਲਮ ਅਸੀਂ ਕਹਿੰਦੇ ਆ ਨਾ, ਇਹ ਖਤਮ ਹੋ ਜਾਣੀ ਆ। ਸੱਚੀ ਬਹੁਤ ਫਾਇਦਾ ਇਸ ਫੀਲਡ ਦੇ ਵਿੱਚ। ਮੈਨੂੰ ਤਾਂ ਹੁਣ ਮੈਨੂੰ ਕਈ ਲੋਕ ਕਹਿੰਦੇ ਆ, ਤੂੰ ਨੌਕਰੀ ਕਰ ਹੁਣ ਕਿਤੇ, ਇੰਨਾ ਟਾਈਮ ਥੋੜੀ। ਮੈਂ ਅਕਤੂਬਰ ਤੇਈ ਦੀ ਜੌਬ ਛੱਡੀ ਹੋਈ ਆ, ਤੇ ਮੈਨੂੰ ਕਹਿੰਦੇ ਤੂੰ ਕਿਸੇ ਨੌਕਰੀ ਕਰ। ਮੈਂ ਕਿਹਾ ਮੈਨੂੰ ਕਮੀ ਨਹੀਂ ਮਹਿਸੂਸ ਹੁੰਦੀ, ਮੈਂ ਕਿਉਂ ਨੌਕਰੀ ਕਰਾਂ ਜਦ ਮੈਂ ਆਰਾਮ ਨਾਲ ਨੌਕਰੀ ਨਾਲੋਂ ਦੋ ਗੁਣਾ ਕਮਾ ਰਹੀ ਹਾਂ।
ਤੇ ਉਹਦਾ ਜਿੱਦਾਂ ਮਤਲਬ ਜਿਹੜੀ ਅ, ਜਿੱਦਾਂ ਇਹ ਤੁਹਾਡਾ ਫੀਲਡ ਹੈ, ਇਹਦੇ ਵਿੱਚ ਅ, ਅ, ਕੁੜੀਆਂ ਨੂੰ ਆਪਣੀਆਂ ਨੂੰ ਪ੍ਰੋਬਲਮ ਕੀ ਆਉਂਦੀ ਹੈ, ਸਭ ਤੋਂ ਜ਼ਿਆਦਾ ਵੱਧ ਕੀ ਆਉਂਦੀ? ਮੈਂ ਉਸ ਵਿਸ਼ੇ ਉੱਤੇ ਵੀ ਤੁਹਾਡੇ ਤੋਂ ਜਾਣਨਾ ਚਾਹੁੰਦਾ।
ਅੱਛਾ, ਜੇ ਆਪਾਂ ਮੀਡੀਆ ਦੀ ਗੱਲ ਕਰੀਏ ਤਾਂ ਮੀਡੀਆ ਦੇ ਵਿੱਚ ਮੈਂ ਕਹਿੰਦੀ ਹਾਂ ਦਿੱਕਤਾਂ ਸਾਰਿਆਂ ਨੂੰ ਆਉਂਦੀਆਂ, ਕੀ ਕੁੜੀਆਂ ਨੂੰ ਆਉਂਦੀਆਂ ਤੇ ਕੀ ਮੁੰਡਿਆਂ ਨੂੰ ਆਉਂਦੀਆਂ। ਪਰ ਜੇ ਤੁਸੀਂ ਮੇਰੇ ਤੋਂ ਪੁੱਛਦੇ ਹੋ ਕਿ ਕੁੜੀਆਂ ਨੂੰ ਕਿਹੜੇ ਕਿਹੜੇ ਚੈਲੰਜਸ ਫੇਸ ਕਰਨੇ ਪੈਂਦੇ ਆ, ਤਾਂ ਸਭ ਤੋਂ ਵੱਡਾ ਕੁੜੀਆਂ ਦਾ ਚੈਲੰਜ ਹੁੰਦਾ ਆ, ਸਪੈਸ਼ਲੀ ਨਾਨ ਮੈਟਰੋ ਸਾਈਡਸ, ਜਿਨ੍ਹਾਂ ਦੇ ਘਰ ਦੇ ਕਹਿੰਦੇ ਆ ਨਹੀਂ ਤੂੰ ਨਾਈਟ ਸ਼ਿਫਟ ਨਹੀਂ ਲਾਣੀ। ਪਰ ਸਾਡਾ ਤੁਹਾਨੂੰ ਪਤਾ ਮੀਡੀਆ ਦਾ ਕਿ ਡੇ ਸ਼ਿਫਟਾਂ ਵੀ ਲਾਣੀਆਂ ਪੈਂਦੀਆਂ ਤੇ ਨਾਈਟ ਸ਼ਿਫਟਾਂ ਵੀ ਲਾਣੀਆਂ ਪੈਂਦੀਆਂ, ਤੇ ਕਈਆਂ ਨੂੰ ਪਰਮਿਸ਼ਨ ਨਹੀਂ ਮਿਲਦੀ।
ਨਾਈਟ ਵੀ ਲਾਉਣੀ, ਹਾਂਜੀ।
ਮੈਂ ਤੁਹਾਨੂੰ ਇੱਕ ਕਿੱਸਾ ਦੱਸਦੀ ਹਾਂ। ਕੁਝ ਦਿਨ ਪਹਿਲਾਂ ਮੈਂ ਐਲਪੀਯੂ ਯੂਨੀਵਰਸਿਟੀ ਪੇਪਰ ਦੇਣ ਗਈ ਸੀ ਯੂਜੀਸੀ ਦਾ।
ਅੱਛਾ ਜੀ।
ਮੇਰੇ ਨਾਲ ਇੱਕ ਮੀਡੀਆ ਅਦਾਰੇ ਦੀ ਕੁੜੀ ਬੈਠੀ ਸੀ। ਮੈਂ ਅਦਾਰੇ ਦਾ ਨਾਂ ਨਹੀਂ ਲਵਾਂਗੀ। ਤੇ ਮੈਂ ਉਹਨੂੰ ਪੁੱਛਿਆ ਕਿ ਕਿੱਦਾਂ ਚੱਲਦੀ ਲਾਈਫ, ਕਿੱਦਾਂ ਚੱਲਦਾ ਕੰਮ? ਕਹਿੰਦੀ, ਦੀਦੀ ਕੀ ਦੱਸਾਂ, ਅਪ੍ਰੈਲ ਦੀ ਮੈਨੂੰ ਸੈਲਰੀ ਨਹੀਂ ਮਿਲੀ ਹੋਈ।
ਮਤਲਬ
ਮੈਂ ਗਿਆਰਾਂ ਵਜੇ ਜਾਂਦੀ ਆ, ਸਾਢੇ ਅੱਠ ਨੌ ਵੱਜ ਜਾਂਦੇ ਆ। ਤੇ ਵਿਚਾਰੀ ਰੋਣਾ ਕੀ ਹੋ ਗਈ। ਮੈਂ ਕਿਹਾ ਫਿਰ ਤੂੰ ਛੱਡਦੀ ਕਿਉਂ ਨਹੀਂ ਪਈ ਇਹ ਨੌਕਰੀ? ਕਹਿੰਦੀ ਪਾਪਾ ਮੈਨੂੰ ਆਊਟ ਆਫ ਸਿਟੀ ਕਿਤੇ ਕੰਮ ਨਹੀਂ ਕਰਨ ਦਿੰਦੇ, ਤੇ ਇਸ ਸ਼ਹਿਰ 'ਚ ਰਹਿ ਕੇ, ਜਲੰਧਰ 'ਚ ਰਹਿ ਕੇ ਮੈਨੂੰ ਇੱਥੇ ਹੀ ਕੰਮ ਕਰਨਾ ਪੈਣਾ ਆ। ਜੇ ਕਿਤੇ ਹੋਰ ਕੋਈ ਜੌਬ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ। ਮੈਨੂੰ ਆਹ ਚੀਜ਼ ਅੰਦਰੋਂ ਫੀਲ ਹੋਈ ਨਾ ਇੰਨੀ ਜ਼ਿਆਦਾ, ਮੈਂ ਆਪਣੇ ਘਰ ਮੰਮਾ ਨੂੰ ਆ ਕੇ ਵੀ ਦੱਸਿਆ। ਮੈਂ ਕਿਹਾ ਅਸੀਂ ਸਾਰੇ ਨਾ ਰੋਂਦੇ ਰਹਿੰਦੇ ਆ ਕਿ ਸਾਨੂੰ ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ। ਮੈਂ ਕਿਹਾ ਉਹ ਦੇਖੋ ਜਿਹੜੀ ਨੌਕਰੀ ਕਰਦੀ ਪਈ ਆ, ਇਲੈਕਸ਼ਨਸ 'ਚ ਦੋ ਦੋ ਸ਼ਿਫਟਾਂ ਅਗਲੀ ਨੇ ਲਾਈਆਂ ਹੋਣੀਆਂ, ਤੇ ਉਹਨੂੰ ਮਿਲ ਕੀ ਰਿਹਾ ਇਨ ਰਿਟਰਨ? ਦਸ ਤੋਂ ਪੰਦਰਾਂ ਹਜ਼ਾਰ, ਉਹ ਵੀ ਉਹਨੂੰ ਟਾਈਮ ਸਿਰ ਨਹੀਂ ਮਿਲ ਰਿਹਾ। ਤੁਸੀਂ ਦੱਸੋ ਅੱਜ ਦੀ ਡੇਟ 'ਚ ਜਿੰਨੀ ਮਹਿੰਗਾਈ ਹੈ, ਦਸ ਤੋਂ ਪੰਦਰਾਂ ਹਜ਼ਾਰ ਨਾਲ ਕੀ ਹੁੰਦਾ ਹੈ?
ਨਹੀਂ, ਇੰਨਾ ਕੁ ਜੀ ਪੰਜ ਸੱਤ ਹਜ਼ਾਰ ਰੁਪਈਆ ਤਾਂ ਬੰਦੇ ਦਾ ਪਰਸਨਲੀ ਆਪਣਾ ਹੀ ਖਰਚਾ ਅੱਠ ਦਸ ਹਜ਼ਾਰ ਹੁੰਦਾ ਹੈ ਨਾ ਅੱਜ ਕੱਲ੍ਹ ਜੋ।
ਪੈਟਰੋਲ ਹੀ ਨਹੀਂ ਮਾਣ ਅੱਜ ਕੱਲ੍ਹ ਦਾ।
ਹਾਂਜੀ
ਤੁਸੀਂ ਟਰੈਵਲ ਕਰਦੇ ਹੋ, ਤੁਹਾਡਾ ਮਹੀਨੇ ਦਾ ਹੀ ਪੈਟਰੋਲ ਦਾ ਹੀ ਕਿੰਨਾ ਖਰਚਾ ਆ ਜਾਂਦਾ ਹੈ।
ਹਾਂਜੀ ਹਾਂਜੀ ਇਹ ਤਾਂ।
ਮਹਿੰਗਾਈ ਇੰਨਾ ਤੋੜ ਰਹੀ ਆ। ਉਹੀ ਗੱਲ ਆ ਨਾ, ਮਹਿੰਗਾਈ ਵੱਧਦੀ ਜਾਂਦੀ ਪਈ ਆ ਪਰ ਸੈਲਰੀਜ਼ ਨਹੀਂ ਵੱਧਦੀਆਂ ਪਈਆਂ।
ਤੇ ਉਹ ਮਾਪੇ ਇਦਾਂ, ਮਤਲਬ ਜਿੱਦਾਂ ਹੁਣ ਕੁੜੀਆਂ ਮੈਂ ਦੇਖਿਆ ਵੀ ਘੱਟੋ ਘੱਟ ਅੱਸੀ ਪਰਸੈਂਟ ਇਦਾਂ ਦੀਆਂ ਹੈਗੀਆਂ ਜਿਹੜੀਆਂ ਇਸ ਕਾਰਨ ਕਰਕੇ ਮਾਪੇ ਜਿੱਦਾਂ ਸਪੋਰਟ ਨਹੀਂ ਕਰਦੇ ਹੈਗੇ ਤੇ ਉਹ ਅ, ਜਿੱਦਾਂ ਪਿੱਛੇ ਰਹਿ ਜਾਂਦੀਆਂ ਆ, ਤੇ ਉਹ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਹੀ ਕਿਹਾ। ਮੈਂ ਇੱਕ ਕਿੱਸਾ ਦੱਸਦੀ ਹਾਂ ਤੁਹਾਨੂੰ। ਮੈਂ ਇੱਕ ਕੁੜੀ ਦੇ ਘਰ ਗਈ ਸੀ ਤੇ ਉਹਦੇ ਪੇਰੈਂਟਸ ਦੀ ਇਹ ਸੀ ਆਈਡੀਓਲੋਜੀ ਕਿ ਇਹਦੇ ਨੰਬਰ ਨਹੀਂ ਆਉਂਦੇ, ਮਸੀਂ ਪਾਸ ਹੋਈ ਆ ਬਾਰ੍ਹਵੀਂ ਦੇ ਵਿੱਚ, ਪੱਤਰਕਾਰ ਬਣਨਾ ਚਾਹੁੰਦੀ ਹੈ, ਤੇ ਕੀ ਫੀਲਡ ਸਕੋਪ ਕੀ ਆ ਇਹਦਾ ਇਸ ਫੀਲਡ ਦੇ ਵਿੱਚ? ਕੋਈ ਸਕੋਪ ਨਹੀਂ ਆ, ਦਸ ਪੰਦਰਾਂ ਹਜ਼ਾਰ ਧੱਕਾ ਖਾਣ ਨਾਲੋਂ ਬੈਟਰ ਆ ਇਹਨੂੰ ਅਸੀਂ ਕਿਸੇ ਚੰਗੇ ਘਰ ਵਿਆਹ ਦੀਏ ਤੇ ਆਪਣਾ ਘਰ ਸਾਂਭੇ। ਆਹ ਮੈਨੂੰ ਸਭ ਤੋਂ ਗੰਦੀ ਸੋਚ ਲੱਗਦੀ ਹੈ ਪੇਰੈਂਟਸ ਦੀ। ਮੰਨ ਲਓ ਯਾਰ, ਰੱਬ ਨਾ ਕਰੇ, ਅੱਜ ਦੀ ਡੇਟ ਦੇ ਵਿੱਚ ਤੁਸੀਂ ਜੇ ਪਲੱਸ ਟੂ ਤੋਂ ਬਾਅਦ ਕਿਸੇ ਕੁੜੀ ਦਾ ਵਿਆਹ ਕਰ ਦਿੰਦੇ ਹੋ, ਹੁੰਦੇ ਆ ਕੁੜੀਆਂ ਦੇ ਵਿਆਹ, ਕੱਲ੍ਹ ਨੂੰ ਉਹਦੀ ਉੱਥੇ ਨਹੀਂ ਬਣਦੀ ਜਾਂ ਉਹਨੂੰ ਉਹ ਰਿਸਪੈਕਟ ਨਹੀਂ ਮਿਲਦੀ, ਹਨਾ?
ਹਾਂਜੀ।
ਉਹਨੇ ਇਹ ਸੋਚਣਾ ਮੈਂ ਘਰਦਿਆਂ ਨੂੰ ਦੱਸਾਂਗੀ ਨਾ ਕਿ ਮੈਂ ਇੱਥੇ ਸਫ਼ਰ ਕਰ ਰਹੀ ਹਾਂ ਤੇ ਮੇਰੇ ਘਰਦਿਆਂ ਨੇ ਮੇਰੇ ਹੀ ਨੁਕਸ ਕੱਢਣੇ ਆ ਕਿ ਤੈਨੂੰ ਇੱਥੇ ਵੀ ਨਹੀਂ ਬਣਾ ਕੇ ਰੱਖ ਸਕੀ, ਤੂੰ ਤਾਂ ਕਿਸੇ ਕੰਮ ਜੋਗੀ ਨਹੀਂ। ਤੇ ਅੱਜ ਕੱਲ੍ਹ ਕੁੜੀਆਂ ਦਾ ਇੰਡੀਪੈਂਡੈਂਟ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਬਹੁਤ ਜ਼ਿਆਦਾ।
ਜਿਸ ਹਿਸਾਬ ਨਾਲ ਜ਼ਮਾਨਾ ਫਾਸਟ ਚੱਲ ਰਿਹਾ ਆ, ਇਹ ਇਹ ਕਿਉਂਕਿ ਫੇਰ ਹੀ ਸਾਡਾ ਮੁਲਕ ਤਰੱਕੀ ਕਰ ਸਕਦਾ ਆ।
ਬਿਲਕੁਲ।
ਜਿੱਦਾਂ ਨਿਆਣੇ ਜਿਹੜੇ ਬਾਹਰ ਜਾਂਦੇ ਆ, ਉਸ ਚੀਜ਼ ਉੱਤੇ ਵੀ ਕੰਟਰੋਲ ਤਾਂ ਹੀ ਹੋ ਸਕਦਾ ਜੇ ਆਪਣੀਆਂ ਧੀਆਂ ਜਿਹੜੀਆਂ ਬਰਾਬਰ ਖੜ ਕੇ ਤੇ ਅ, ਆਪਣਾ ਸਾਥ ਦੇਣ ਆਪਣੇ ਅ, ਮਾਪਿਆਂ ਦਾ, ਆਪਣੇ ਹਸਬੈਂਡ ਦਾ, ਹਨਾ, ਇਹ ਚੀਜ਼ਾਂ ਬਹੁਤ ਜ਼ਰੂਰੀ ਹੈ।
ਹਾਂ। ਹੂੰ ਬਿਲਕੁਲ ਬਿਲਕੁਲ। ਨਾਲੇ ਅੱਜ ਦੀ ਡੇਟ ਦੇ ਵਿੱਚ ਜੇ ਤੁਸੀਂ ਇਕਨੋਮਿਕ ਐਨਾਲਾਈਜ਼ ਕਰੋ ਤੇ ਅੱਜ ਘਰ 'ਚ ਜੇ ਇੱਕ ਜਣਾ ਕਮਾਉਂਦਾ ਤੇ ਉਹ ਘਰ ਚੱਲਣਾ ਬਹੁਤ ਔਖਾ ਹੁੰਦਾ। ਫਿਰ ਭਾਵੇਂ ਉਹ ਮੁੰਡਾ ਹੋਵੇ, ਫਿਰ ਭਾਵੇਂ ਉਹ ਕੁੜੀ ਹੋਵੇ। ਘਰ 'ਚ ਜੇ ਚਾਰ ਜਣੇ ਆ, ਐਟਲੀਸਟ ਜੇ ਤਿੰਨ ਜਣੇ ਕਮਾਉਂਦੇ ਆ ਨਾ, ਫਿਰ ਜਾ ਕੇ ਉਹਨਾਂ ਦਾ ਗੁਜ਼ਾਰਾ ਹੁੰਦਾ।
ਹਾਂਜੀ, ਬਹੁਤ ਔਖਾ ਆ।
ਇਹ ਹਿਸਾਬ ਆ ਤੇ ਮੈਨੂੰ ਲੱਗਦਾ ਕਿ ਇਹ ਆਈਡੀਓਲੋਜੀ ਨਹੀਂ ਰੱਖਣੀ ਚਾਹੀਦੀ ਅਮੀਰ ਘਰ ਵਿਆਹ ਦਿੰਦੇ ਆ, ਉਹਨਾਂ ਨੇ ਸਾਰੀ ਉਮਰ ਅਮੀਰ ਰਹਿ ਜਾਣਾ। ਤੁਹਾਨੂੰ ਕੀ ਪਤਾ ਉਹ ਭਾਵੇਂ ਕਰਜ਼ੇ ਚੁੱਕ ਚੁੱਕ ਅਮੀਰ ਬਣੇ ਹੋਣ, ਤੁਹਾਨੂੰ ਕੀ ਪਤਾ।
ਨਹੀਂ, ਮੈਨੂੰ ਇੱਕ ਨਾ ਮੈਂ ਗੱਲ ਵਿੱਚ ਚੇਤੇ ਆ ਗਈ, ਮੈਨੂੰ ਇੱਕ ਸਿਆਣੇ ਬੰਦੇ ਨੇ ਕਿਹਾ ਸੀ, ਕਹਿੰਦਾ ਆਪਣੀ ਧੀ ਉੱਥੇ ਵਿਆਹੋ ਜਿੱਥੇ ਮੁੰਡਾ ਮਿਹਨਤੀ ਹੋਵੇ ਤੇ ਕਮਾਊ ਹੋਵੇ।
ਹਾਂ
ਉਹ ਗਰੀਬ ਹੋਵੇ ਕੋਈ ਗੱਲ ਨਹੀਂ, ਉਹ ਗਰੀਬੀ ਦੂਰ ਅ, ਕੰਮ ਕਰਕੇ ਕਰ ਲੂਗਾ, ਪਰ ਜੇ ਉਹ ਕਮਾਊ ਨਹੀਂ ਹੈਗਾ ਤੇ ਫੇਰ ਉਹ ਜਿਹੜੇ ਖੂਹ ਹੁੰਦੇ ਕਹਿੰਦੇ ਉਹ ਵੀ ਖਾਲੀ ਹੋ ਜਾਂਦੇ ਆ ਨਾ।
ਹਾਂ ਬਿਲਕੁਲ। ਬਿਲਕੁਲ ਬਿਲਕੁਲ। ਨਾਲੇ ਇੱਕ ਮੈਂ ਹੋਰ ਕੁੜੀਆਂ ਨੂੰ ਜਿਹੜੀ ਦਿੱਕਤ ਆਉਂਦੀ ਆ ਮੀਡੀਆ ਫੀਲਡ ਦੇ ਵਿੱਚ, ਮੈਂ ਦੱਸਦੀ ਹਾਂ। ਅਕਸਰ ਮੈਂ ਦੇਖਿਆ ਆ ਸਾਡੇ ਮੀਡੀਆ 'ਚ ਨਾ ਸਟਾਰ ਕਲਚਰ ਆ। ਮੰਨ ਲਓ ਕੋਈ ਬੰਦਾ ਕਿਸੇ ਆਰਗੇਨਾਈਜੇਸ਼ਨ ਵਿੱਚ ਨੋ ਡਾਊਟ ਉਹਨੇ ਮਿਹਨਤ ਬਹੁਤ ਕੀਤੀ ਹੋਈ ਆ, ਉਹ ਸੁਪਰਸਟਾਰ ਬਣਿਆ ਦਸ ਸਾਲਾਂ ਦੇ ਵਿੱਚ, ਠੀਕ ਹੈ। ਕੋਈ ਨਵਾਂ ਬੱਚਾ ਆਂਦਾ ਆ ਉੱਥੇ, ਉਹਨੂੰ ਉਹ ਮਾਹੌਲ ਨਹੀਂ ਮਿਲਦਾ ਜੋ ਉਹਨੂੰ ਮਿਲਿਆ ਆ ਜਾਂ ਜੋ ਉਹਨੇ ਗੇਨ ਕੀਤਾ ਆ। ਇਹ 'ਚ ਦੋ ਪਰਸਪੈਕਟਿਵ ਆ। ਜਿਹੜੇ ਸਟਾਰ ਬੰਦੇ ਹੋਣਗੇ ਉਹ ਇਹ ਕਹਿਣਗੇ ਮੈਂ ਆਪਣੀ ਮਿਹਨਤ ਨਾਲ ਸਟਾਰ ਬਣਿਆ, ਤੁਸੀਂ ਵੀ ਮਿਹਨਤ ਕਰੋ ਤੇ ਸਟਾਰ ਬਣ ਜਾਓ।
ਹਾਂਜੀ,
ਪਰ ਉਹ ਮਿਹਨਤ ਕਰ ਰਿਹਾ ਆ, ਪਰ ਉਹਨੂੰ ਕੰਪਨੀ ਨੇ ਬਾਕੀ ਸਾਰੇ ਕੰਮਾਂ 'ਚ ਉਲਝਾਇਆ ਹੋਇਆ, ਤੂੰ ਆਹ ਵੀ ਕੰਮ ਕਰਨਾ, ਤੂੰ ਉਹ ਵੀ ਕੰਮ ਕਰਨਾ, ਤੂੰ ਫਲਾਣਾ ਕੰਮ ਵੀ ਕਰਨਾ, ਢਮਕਾਣਾ ਕੰਮ ਵੀ ਕਰਨਾ, ਜਦ ਕਿ ਸਟਾਰ ਬੰਦਾ ਸਿਰਫ ਇੱਕ ਅੱਧਾ ਆਪਣਾ ਕੰਮ ਕਰੇਗਾ। ਫਿਰ ਉਹ ਬੰਦੇ ਦੀ ਜੇ ਐਨਰਜੀ ਤੁਸੀਂ ਦਸ ਪਾਸੇ ਲਗਾ ਦੋਗੇ, ਉਹਦੇ 'ਚ ਕੀ ਪੋਟੈਂਸ਼ੀਅਲ ਰਹਿ ਜਾਊਗਾ ਕਿ ਉਹ ਰਾਈਜ਼ ਕਰੇ, ਅੱਗੇ ਆਵੇ, ਹਨਾ?
ਮਤਲਬ ਮਤਲਬ ਜਿਹਦੇ ਪੈਰ ਲੱਗੇ ਆ ਉਹਦੇ ਲਈ ਸੌਖਾ ਆ, ਜਿਹੜਾ ਬੱਚਾ ਸਟਰਗਲ ਕਰ ਲਿਆ ਉਹ- ਉਹਦੇ ਲਈ ਬਹੁਤ ਪ੍ਰੋਬਲਮ ਆਉਂਦੀਆਂ ਇਸ ਫੀਲਡ ਵਿੱਚ।
ਹਾਂ ਹਾਂ, ਨੋ ਡਾਊਟ ਮੈਂ ਇਹ ਨਹੀਂ ਕਹਿੰਦੀ ਕਿ ਜਿਹੜਾ ਸਟਾਰ ਬਣਿਆ ਆ ਉਹ ਦੋ ਦਿਨਾਂ 'ਚ ਸਟਾਰ ਬਣ ਗਿਆ, ਨਹੀਂ।
ਹਾਂਜੀ, ਮਿਹਨਤ ਉਹਦੀ ਵੀ ਆ।
ਹਾਂ, ਮਿਹਨਤ ਉਹਦੀ ਵੀ ਆ। ਉਹੀ ਗੱਲ ਆ ਨਾ, ਦੇਖੋ ਹੁਣ ਆਪਾਂ ਜੇ ਬਾਲੀਵੁੱਡ ਦਾ ਕੰਪੈਰੀਜ਼ਨ ਕਰੀਏ, ਸ਼ਾਹਰੁਖ ਖਾਨ ਦੀ ਫਲੌਪ ਫਿਲਮ ਵੀ ਜਿਹੜੀ ਆ ਉਹ ਦੋ ਸੌ ਕਰੋੜ, ਢਾਈ ਸੌ ਕਰੋੜ ਆਰਾਮ ਨਾਲ ਕਰ ਜਾਂਦੀ ਆ।
ਸਹੀ ਗੱਲ ਹੈ।
ਦੂਜੇ ਪਾਸੇ ਕੋਈ ਬਾਰ੍ਹਵੀਂ ਫੇਲ ਫਿਲਮ ਵਰਗੀ ਫਿਲਮ ਆ, ਉਹ ਸੌ ਕਰੋੜ ਵੀ ਬਹੁਤ ਮੁਸ਼ਕਿਲ ਨਾਲ ਅਰਨ ਕਰ ਪਾ ਰਹੀ ਆ। ਕਿਉਂ? ਕਿਉਂਕਿ ਉਹਦੇ 'ਚ ਸਟਾਰ ਫੇਸ ਨਹੀਂ ਆ। ਇਹਦੇ 'ਚ ਕਸੂਰ ਕੱਲੀਆਂ ਆਰਗੇਨਾਈਜੇਸ਼ਨਸ ਦਾ ਨਹੀਂ ਆ, ਲੋਕਾਂ ਦਾ ਵੀ ਆ ਕਿ ਤੁਸੀਂ ਕੋਈ ਨਵਾਂ ਬੰਦਾ ਕੁਝ ਕਰਨ ਦੀ ਕੋਸ਼ਿਸ਼ ਕਰਦਾ ਨਾ, ਉਹਦੇ ਨੀਚੇ ਕਮੈਂਟਸ ਦੇਖੋ, ਤੂੰ ਇਹ, ਤੂੰ ਉਹ, ਤੂੰ ਏਦਾਂ, ਤੂੰ ਏਦਾਂ।
ਹੈਗਾ ਹੈ।
ਉਹਦੀ ਵੀਡੀਓ ਉਹ ਵਾਇਰਲ ਹੋਣ ਦੇ ਚਾਂਸਸ ਬਹੁਤ ਘੱਟ ਹੁੰਦੇ ਆ, ਜਦ ਕਿ ਦੂਜੇ ਬੰਦੇ ਦੀ ਵੀਡੀਓ ਚਾਹੇ ਨਹੀਂ ਵੀ ਵਧੀਆ ਤਾਂ ਵੀ ਵਾਇਰਲ ਹੋ ਜਾਂਦੀ ਹੈ। ਪਰ ਚਲੋ ਇਹ ਇੱਕ ਪ੍ਰੋਸੈਸ ਹੁੰਦਾ ਆ। ਮੈਨੂੰ ਲੱਗਦਾ ਜਿਹੜਾ ਨਵਾਂ ਬੰਦਾ ਅੱਜ ਸਟਰਗਲ ਕਰ ਰਿਹਾ, ਜ਼ਰੂਰੀ ਨਹੀਂ ਕਿ ਉਹ ਹਮੇਸ਼ਾ ਸਟਰਗਲ ਕਰਦਾ ਰਹੂਗਾ। ਇੱਕ ਨਾ ਇੱਕ ਦਿਨ ਰੱਬ ਨੇ ਉਹਦੀ ਗੁੱਡੀ ਚਾੜ੍ਹ ਹੀ ਦੇਣੀ ਹੁੰਦੀ।
ਹਾਂਜੀ, ਤੇ ਕੀ ਕਹਿੰਦੇ ਨੇ, ਬਾਰਾਂ ਸਾਲਾਂ ਬਾਅਦ ਰੂੜੀ ਦੀ ਵੀ ਰੱਬ ਸੁਣ ਲੈਂਦਾ ਹੈ ਨਾ, ਇਹ ਕਹਾਵਤ ਸਿਆਣੇ ਕਹਿੰਦੇ ਹੁੰਦੇ ਸੀ।
ਬਿਲਕੁਲ ਬਿਲਕੁਲ।
ਤੇ ਤੇ ਹੋਰ ਆਪਣੇ ਕ- ਕੁੜੀਆਂ ਨੂੰ ਜਿੱਦਾਂ ਮਤਲਬ ਮੀਡੀਆ ਵਾਲੇ ਫੀਲਡ ਵਿੱਚ ਤੁਹਾਡੇ ਹਿਸਾਬ ਨਾਲ ਕੀ ਕੀ ਦਿੱਕਤਾਂ ਜਿਹੜੀਆਂ ਫੇਸ ਤੁਹਾਨੂੰ ਕਰਨੀਆਂ ਪਈਆਂ? ਆਪਾਂ ਕਿਸੇ ਦਾ ਚਲੋ ਨਾਮ ਨਹੀਂ ਲੈਂਦੇ, ਉਦਾਂ ਮਤਲਬ ਕੋਈ ਮੋਟੀਆਂ ਮੋਟੀਆਂ ਦੱਸ ਦਿਓ ਵੀ ਹੋਰ ਜਿਹੜੀਆਂ ਆਪਾਂ ਨੂੰ ਕੁੜੀਆਂ ਸੁਣਦੀਆਂ ਹੋਊਗੀਆਂ ਉਹਨਾਂ ਨੂੰ ਵੀ ਕੁਝ ਪਤਾ ਲੱਗ ਜਾਊ।
ਚਲੋ ਮੈਂ ਤੁਹਾਨੂੰ ਦਿੱਕਤਾਂ ਦੱਸਦੀ ਹਾਂ। ਮੈਂ ਆਪਣੀ ਸ਼ੁਰੂਆਤ ਕੀਤੀ ਦੋ ਹਜ਼ਾਰ ਪੰਦਰਾਂ ਤੋਂ ਇੱਕ ਨਿਊਜ਼ ਚੈਨਲ ਦੇ ਥਰੂ, ਉਹਨਾਂ ਦਾ radio ਸਟੇਸ਼ਨ ਬਣਿਆ ਸੀਗਾ।
ਮੈਂ ਉੱਥੇ ਬਤੌਰ ਆਰਜੇ ਕੰਮ ਕਰਨਾ ਸਟਾਰਟ ਕੀਤਾ। ਮੈਂ ਥੈਂਕਫੁਲ ਹਾਂ ਉਸ ਕੰਪਨੀ ਦੀ ਕਿ ਮੈਂ ਹਜੇ ਗ੍ਰੈਜੂਏਸ਼ਨ ਦੇ ਪੇਪਰ ਖਤਮ ਕਰਕੇ, ਇਹ ਮੇਰੇ ਪੇਪਰ ਖਤਮ ਹੋਏ ਨੂੰ ਇੱਕ ਦਿਨ ਹੋਇਆ ਸੀ ਤੇ ਮੇਰੇ ਹੱਥ 'ਚ ਜੌਬ ਸੀ। ਮੈਂ ਥੈਂਕਫੁਲ ਹਾਂ ਉਸ ਕੰਪਨੀ ਦੀ। ਜੇ ਉਹਨਾਂ ਨੇ ਮੈਨੂੰ ਮੌਕਾ ਨਾ ਦਿੱਤਾ ਹੁੰਦਾ, ਮੈਂ ਇਸ ਮੁਕਾਮ ਤੇ ਕਦੀ ਨਹੀਂ ਪਹੁੰਚ ਪਾਣਾ ਸੀ, ਕਦੀ ਪਤਾ ਵੀ ਨਹੀਂ ਸੀ ਹੋਣਾ ਮੈਂ ਮੀਡੀਆ 'ਚ ਕੰਮ ਕਰਨਾ ਨਹੀਂ ਕਰਨਾ। ਪਰ ਉਸ ਫੀਲਡ ਦੇ ਵਿੱਚ ਮੈਨੂੰ ਦਿੱਕਤ ਇਹ ਆਈ ਕਿ ਇੱਕ ਨੰਬਰ ਤੇ ਤਾਂ ਸਟਾਫ ਮੈਨੂੰ ਬਹੁਤ ਵਧੀਆ ਮਿਲਿਆ, ਮੇਰੇ ਟੀਮਮੇਟਸ ਮੇਰੇ ਅੱਜ ਵੀ ਬਹੁਤ ਅੱਛੇ ਫਰੈਂਡਸ ਹੈ। ਦਿੱਕਤ ਇਹ ਆਈ ਕਿ ਕੋਈ ਗਾਈਡ ਕਰਨ ਵਾਲਾ ਨਹੀਂ ਮਿਲਿਆ। ਮਤਲਬ ਅਸੀਂ ਜਾਂਦੇ ਸੀ, ਅਸੀਂ ਆਪਣਾ ਕੰਮ ਕਰਦੇ ਸੀਗੇ, ਗੱਲਾਂ ਕਰਦੇ ਸੀਗੇ ਤੇ ਵਾਪਸ ਆ ਜਾਂਦੇ ਸੀਗੇ। ਕੋਈ ਸਾਨੂੰ ਨੁਕਤਾਚੀਨੀ ਕਰਨ ਵਾਲਾ ਨਹੀਂ ਮਿਲਿਆ, ਕੋਈ ਇਹ ਨਹੀਂ ਕਹਿਣ ਵਾਲਾ ਮਿਲਿਆ ਕਿ ਤੁਸੀਂ ਇੱਦਾਂ ਨਹੀਂ ਉੱਦਾਂ ਕਰੋ। ਹੁਣ ਲੋਕ ਇਹ ਕਹਿਣਗੇ ਤੁਸੀਂ ਕੰਮ ਕਰਨ ਗਏ ਹੋ, ਹਨਾ, ਤੁਸੀਂ ਕਲਾਸਿਸ ਲਾਉਣ ਥੋੜ੍ਹੀ ਗਏ ਹੋ ਜਿਹੜਾ ਤੁਹਾਨੂੰ ਮਾਸਟਰ ਕੋਈ ਕਰੂਗਾ। ਪਰ ਉਹ ਗੱਲ ਨਹੀਂ ਹੁੰਦੀ, ਗੱਲ ਹੁੰਦੀ ਆ ਜਿਹੜਾ ਬੰਦਾ ਹਜੇ ਨਵਾਂ ਆ। ਹੁਣ ਮੈਂ ਆਪਣੀ ਟੀਮ ਦੇ ਵਿੱਚ ਕੁਝ ਬੰਦੇ ਹਾਇਰ ਕੀਤੇ ਆ, ਹੁਣ ਮੈਂ ਬਹੁਤ ਜਾਣਿਆਂ ਨੂੰ ਲੀਡ ਕਰਦੀ ਹਾਂ। ਹੁਣ ਮੈਨੂੰ ਚੈਲੰਜਸ ਸਮਝ ਆਉਂਦੇ ਆ ਕਿ ਇੱਕ ਬੌਸ ਦੇ, ਇੱਕ ਲੀਡਰ ਦੇ, ਟੀਮ ਲੀਡ ਦੇ ਕੀ ਚੈਲੰਜਸ ਹੁੰਦੇ ਆ। ਇੱਕ ਮੁੰਡੇ ਦਾ ਕਿੱਸਾ ਤੁਹਾਨੂੰ ਦੱਸਦੀ ਹਾਂ। ਮੈਂ ਉਹਦੇ ਨਾਲ ਗੂਗਲ ਮੀਟ ਕਰਦੀ ਵੀ ਸੀਗੀ ਤੇ ਮੈਂ ਹਜੇ ਨਾ ਆਪਣੀ ਸੈਂਟੈਂਸ ਲਾਈਨ ਪੂਰੀ ਵੀ ਨਹੀਂ ਕੀਤੀ ਤੇ ਉਹਨੇ ਕਹਿਤਾ, ਨਹੀਂ ਜੀ ਨਹੀਂ, ਇਹ ਚੀਜ਼ ਨਹੀਂ ਹੋ ਸਕਦੀ ਹੈਗੀ। ਮੈਂ ਕਿਹਾ ਤੂੰ ਮੇਰੀ ਪੂਰੀ ਗੱਲ ਤਾਂ ਸੁਣ ਲੈ। ਮੈਨੂੰ ਉਸ ਟਾਈਮ ਰਿਅਲਾਈਜ਼ ਹੋਇਆ ਕਿ ਹਾਂ, ਮੈਂ ਵੀ ਇੱਦਾਂ ਹੀ ਕਰਦੀ ਸੀ ਆਪਣੇ ਟੀਮ ਲੀਡਸ ਨਾਲ, ਉਹਨਾਂ ਦੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਬੋਲ ਦਿੰਦੀ ਸੀਗੀ।
ਹੂੰ
ਮੈਨੂੰ ਇਹ ਚੀਜ਼ ਉਦੋਂ ਰਿਅਲਾਈਜ਼ ਹੋਈ। ਫਿਰ ਜਦੋਂ ਟੀਮ ਮੀਟਿੰਗ ਖਤਮ ਹੋਈ ਨਾ, ਮੈਂ ਉਹਨੂੰ ਪਰਸਨਲ ਕਾਲ ਕੀਤੀ। ਮੈਂ ਕਿਹਾ ਦੇਖ, ਮੈਨੂੰ ਨਾ ਆਹ ਗੱਲਾਂ ਕਿਸੇ ਨੇ ਨਹੀਂ ਸਮਝਾਈਆਂ, ਮੈਂ ਤੈਨੂੰ ਸਮਝਾਉਣ ਲੱਗੀ ਹਾਂ ਕਿਉਂਕਿ ਮੈਂ ਖੁਦ ਆਹ ਗਲਤੀਆਂ ਕੀਤੀਆਂ ਹੋਈਆਂ। ਮੈਂ ਕਿਹਾ ਜਦ ਤੱਕ ਟੀਮ ਦੇ ਵਿੱਚ ਤੁਹਾਨੂੰ ਜਿਹੜਾ ਕੋਈ ਐਡਰੈਸ ਕਰ ਰਿਹਾ ਨਾ ਬੰਦਾ, ਉਹ ਜਦੋਂ ਸਾਰੀ ਗੱਲ ਕੰਪਲੀਟ ਕਰ ਲੇ ਨਾ, ਜਦੋਂ ਉਹ ਪੁੱਛੇ ਕਿ ਹਾਂਜੀ ਕੋਈ ਸਵਾਲ ਹੈ, ਉਦੋਂ ਸਵਾਲ ਕਰੀਦੇ ਹੁੰਦੇ ਆ, ਉਹਨੂੰ ਵਿੱਚੇ ਨਹੀਂ ਟੋਕ ਦੇਈਦਾ ਹੁੰਦਾ। ਮੈਂ ਕਿਹਾ ਤੂੰ ਹਜੇ ਇੱਕੀਆਂ ਸਾਲਾਂ ਦਾ ਹੈਗਾ, ਤੇਰੀ ਹਜੇ ਬਹੁਤ ਜ਼ਿੰਦਗੀ ਪਈ ਹੈਗੀ ਆ। ਅੱਜ ਤੂੰ ਮੇਰੇ ਨਾਲ ਕੀਤੀ ਆ, ਕੱਲ੍ਹ ਨੂੰ ਤੂੰ ਕਿਸੇ ਹੋਰ ਨਾਲ ਨਾ ਕਰੀ ਏਦਾਂ। ਫਿਰ ਮੈਨੂੰ ਉਹ ਚੀਜ਼ ਰਿਅਲਾਈਜ਼ ਹੋਈ ਕਿ ਹਾਂ, ਜੇ ਮੈਨੂੰ ਕਿਸੇ ਨੇ ਟੋਕਿਆ ਹੁੰਦਾ, ਰੋਕਿਆ ਹੁੰਦਾ, ਤਾਂ ਮੈਂ ਸ਼ਾਇਦ ਜੋ ਗਲਤੀਆਂ ਕੀਤੀਆਂ ਆਪਣੇ ਕਰੀਅਰ ਦੇ ਵਿੱਚ, ਉਹ ਮੈਂ ਨਹੀਂ ਸੀ ਕਰਨੀਆਂ। ਦੂਜੇ ਨੰਬਰ ਤੇ ਕੁੜੀਆਂ ਨੂੰ ਇੱਕ ਚੀਜ਼ ਫੇਸ ਕਰਨੀ ਪੈਂਦੀ ਆ ਜਿਹੜੀ ਸਭ ਤੋਂ ਮੇਨ ਆ। ਹੁਣ ਮੈਂ ਪਲੱਸ ਸਾਈਜ਼ ਆ, ਕਿਸੇ ਤੋਂ ਲੁਕਿਆ ਹੋਇਆ ਨਹੀਂ ਹੈ। ਕਿੱਸਾ ਦੱਸਦੀ ਹਾਂ, ਮੈਂ ਹਾਈਦਰਾਬਾਦ ਨੌਕਰੀ ਕਰਦੀ ਪਈ ਸੀਗੀ। ਮੈਨੂੰ ਦਿੱਲੀ ਇੱਕ ਪ੍ਰਾਈਵੇਟ ਚੈਨਲ ਦਾ ਫੋਨ ਆਇਆ, ਆਫ ਕੈਮਰਾ ਤੁਹਾਨੂੰ ਉਸ ਚੈਨਲ ਦਾ ਨਾਮ ਵੀ ਦੱਸਾਂਗੀ, ਕਿ ਸਾਨੂੰ ਐਂਕਰਸ ਤੇ ਕੰਟੈਂਟ ਰਾਈਟਰਸ ਦੀ ਜ਼ਰੂਰਤ ਆ, ਤੁਸੀਂ ਕੱਲ੍ਹ ਆ ਜਾਓ। ਮੈਂ ਹਾਈਦਰਾਬਾਦ ਤੋਂ ਫਲਾਈਟ ਕਰਾਈ, ਮੈਂ ਉੱਥੇ ਇੰਟਰਵਿਊ ਦੇਣ ਪਹੁੰਚੀ। ਟੈਸਟ 'ਚੋਂ ਮੇਰੇ ਦਸਾਂ ਵਿੱਚੋਂ ਅੱਠ ਨੰਬਰ ਸੀਗੇ। ਮੈਨੂੰ ਟੈਸਟ ਮੇਰਾ ਰਿਜ਼ਲਟ ਦਿਖ ਗਿਆ ਸੀ ਤੇ ਬਾਅਦ 'ਚੋਂ ਮੈਨੂੰ ਕਹਿੰਦੇ ਚਲੋ ਐਂਕਰਿੰਗ ਦੇ ਟਰਾਇਲਸ ਹੋ ਰਿਹਾ। ਮੈਂ ਆਪਣਾ ਤਿਆਰ ਹੋ ਕੇ ਬਹਿ ਗਈ, ਵੇਟ ਕਰਦੀ ਪਿਆ। ਉੱਥੇ ਕਈ ਹੋਰ ਪਤਲੀਆਂ ਕੁੜੀਆਂ ਬੈਠੀਆਂ ਹੋਈਆਂ ਸੀ, ਉਹ ਟਰਾਇਲ ਦੇਣ ਅੰਦਰ ਚਲੀਆਂ ਗਈਆਂ। ਜਦੋਂ ਮੇਰੀ ਵਾਰੀ ਆਈ, ਮੈਨੂੰ ਟੋਕਤਾ। ਮੈਂ ਕਿਹਾ ਤੁਸੀਂ ਮੈਨੂੰ ਟੋਕ ਕਿਉਂ ਰਹੇ ਹੋ? ਕਹਿੰਦੇ ਨਹੀਂ, ਉਹ ਸਰ ਚਲੇ ਗਏ। ਮੈਂ ਕਿਹਾ ਕਦੋਂ ਆਉਣਾ ਫਿਰ ਉਹਨਾਂ ਨੇ? ਤੇ ਮੈਂ ਵੇਟ ਕਰਦੀ ਰਹੀ, ਅੱਧਾ ਘੰਟਾ ਵੇਟ ਕੀਤਾ, ਇੱਕ ਘੰਟਾ ਵੇਟ ਕੀਤਾ। ਮੈਂ ਪੁੱਛਿਆ ਹਾਂਜੀ, ਕਹਿੰਦੇ ਦੇਖੋ ਜੀ ਅਸੀਂ ਤਾਂ ਜਿਹੜੀਆਂ ਮਾਡਲ ਸਾਈਜ਼ ਫਿਗਰ ਹੁੰਦੀਆਂ ਨਾ, ਉਹਨਾਂ ਨੂੰ ਹੀ ਐਜ਼ ਅ ਨਿਊਜ਼ ਐਂਕਰ ਰੱਖਦੇ ਆ, ਤੁਸੀਂ ਨਿਊਜ਼ ਐਂਕਰ ਲਈ ਐਲੀਜੀਬਲ ਨਹੀਂ ਹੋ।
ਮਤਲਬ ਤੁਹਾਡੀ
ਮੈਨੂੰ ਬੜੀ ਬੇ ਫੀਲ ਹੋਈ ਆ ਚੀਜ਼, ਪਰ ਤੁਸੀਂ ਮੈਨੂੰ ਬੁਲਾਇਆ ਕਿਉਂ? ਐਂਡ ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਉਂਦੀ ਹੈ ਕਾਰਪੋਰੇਟ ਕਲਚਰ ਦੀ, ਸਪੈਸ਼ਲੀ ਗੋਦੀ ਮੀਡੀਆ ਦੀ। ਤੁਸੀਂ ਦੇਖ ਲਓ, ਕਪਿਲ ਸ਼ਰਮਾ ਦਾ ਵੀ ਇੱਕ ਜੋਕ ਸੀਗਾ ਕਿ ਜਿਹੜੇ ਸੋਹਣੇ ਸੁਨੱਖੇ ਆ, ਪਤਲੇ ਆ, ਉਹ ਨਿਊਜ਼ ਐਂਕਰ ਬਿਠਾਏ ਹੁੰਦੇ, ਜਿਹੜੇ ਮੇਰੇ ਵਰਗੇ ਉਹਨਾਂ ਨੂੰ ਤੁਸੀਂ ਰਿਪੋਰਟਿੰਗ ਲਈ ਭੇਜ ਦਿੰਦੇ ਹੋ।
ਸਹੀ ਗੱਲ।
ਆਹ ਦਿੱਕਤ ਮੈਂ ਸਭ ਤੋਂ ਜ਼ਿਆਦਾ ਫੇਸ ਕੀਤੀ ਹੈ। ਮੈਂ ਜਿਹੜੇ ਵੀ ਚੈਨਲ 'ਚ ਗਈ ਹਾਂ, ਮੈਨੂੰ ਮੇਰਾ ਨਾ ਅੰਦਰੋਂ ਦਿਲ ਰਿਹਾ ਕਿ ਮੈਂ ਐਂਟਰਟੇਨਮੈਂਟ ਬੀਟ ਦੇ ਵਿੱਚ ਕੰਮ ਕਰਾਂ। ਜਦੋਂ ਕੋਈ ਫਿਲਮ ਪ੍ਰਮੋਸ਼ਨ ਦੇ ਵਿੱਚ ਆਉਂਦਾ ਹੈ, ਇੱਕ ਸੈਟਅਪ ਹੁੰਦਾ ਆ, ਮਾਡਲ ਸੱਜ ਧੱਜ ਕੇ ਬੈਠੀ ਹੁੰਦੀ ਹੈ, ਦੂਜੇ ਪਾਸੇ ਉਹ ਬੈਠੇ ਹੁੰਦੇ ਆ ਸਟਾਰਸ ਹੋਣੀ, ਉਹਨਾਂ ਦੀ ਇੰਟਰਵਿਊ ਕਰਾਂ। ਪਰ ਮੈਨੂੰ ਹਮੇਸ਼ਾ ਕਿਹੜੇ ਟਾਸਕ ਮਿਲਦੇ ਸੀਗੇ? ਜਾ ਕੇ ਬਾਹਰ ਧਰਨਾ ਕਵਰ ਕਰਨਾ ਆ, ਬਾਹਰ ਜਾ ਕੇ ਆਹ ਬਾਕੀ ਕੋਈ ਜਿੱਥੇ ਧੱਕਾ ਮੁੱਕੀ ਹੋ ਰਹੀ ਆ ਜਾਂ ਜਿੱਥੇ ਸਟਰਗਲ ਵਾਲੀ ਸਿਚੁਏਸ਼ਨ ਆ, ਉੱਥੇ ਕੰਮ ਕਰਨਾ ਆ। ਮੈਨੂੰ ਕੋਈ ਦਿੱਕਤ ਨਹੀਂ ਉਹ ਕੰਮ ਕਰਨ 'ਚ, ਕਿਉਂਕਿ ਮੈਂ ਹੈਗੀ ਧਾਕੜ ਟਾਈਪ ਦੀ, ਮੈਂ ਫਟਾਫਟ ਜਾ ਕੇ ਸੰਭਾਲ ਲੈਂਦੀ ਹਾਂ। ਮੋਸਟਲੀ ਕੁੜੀਆਂ, ਨਹੀਂ ਯਾਰ ਭੀੜ ਆ, ਮੈਂ ਨਹੀਂ ਜਾਣਾ, ਇੱਦਾਂ ਦੀਆਂ ਕਲਚਰ ਦੀ ਹੁੰਦੀਆਂ। ਮੈਂ ਇੱਦਾਂ ਦੀ ਨਹੀਂ ਹੈਗੀ। ਪਰ ਤੁਸੀਂ ਸਿਰਫ ਉਹ ਕਰੈਕਟਰਾਈਜ਼ ਕਰ ਦਿਓ, ਮੇਰੇ ਤੋਂ ਕਦੀ ਕਰਵਾਓ ਹੀ ਨਾ ਉੱਥੇ ਬਿਠਾ ਕੇ ਮੈਨੂੰ ਕਦੀ ਕੰਮ। ਮੈਨੂੰ ਉਹ ਚੀਜ਼ ਬੜੀ ਫੀਲ ਹੁੰਦੀ ਆ। ਮੈਂ ਐਨਾਲਾਈਜ਼ ਕੀਤਾ ਕਿ ਉਹਦੀ ਦਿੱਕਤ ਸਿਰਫ ਇਹ ਆ ਕਿ ਲੋਕਾਂ ਦਾ ਮਾਈਂਡ ਸੈਟ ਆ ਮੀਡੀਆ ਦੇ ਵਿੱਚ ਕਿ ਜੇ ਕੁੜੀ ਅਨਫਿਟ ਹੈ, ਖਾਂਦੇ ਪੀਂਦੇ ਘਰ ਦੀ ਹੈ, ਚਲੋ ਰਿਪੋਰਟਿੰਗ 'ਚ ਭੇਜ ਦਿੰਦੇ ਹਾਂ, ਐਂਕਰ ਤਾਂ ਅਸੀਂ ਕੋਈ ਪਤਲੀ ਬਣਾਵਾਂਗੇ। ਚਾਹੇ ਉਹਦੀ ਪੰਜਾਬੀ ਠੀਕ ਹੋਵੇ ਨਾ ਹੋਵੇ, ਇਹ ਮੈਟਰ ਨਹੀਂ ਕਰਦਾ। ਜਦ ਕਿ ਇਹ ਕਿਸੇ ਇੱਕ ਸਰਕਾਰੀ ਚੈਨਲ ਦਾ ਵੀ ਹਾਲ ਹੈ। ਮੈਨੂੰ ਉੱਥੇ ਇਸ ਕਰਕੇ ਰਿਜੈਕਸ਼ਨ ਮਿਲ ਚੁੱਕਿਆ ਆ ਕਿਉਂਕਿ ਮੇਰਾ weight ਜ਼ਿਆਦਾ। ਮੈਨੂੰ ਤਾਂ ਉਹਨਾਂ ਨੇ ਇਹ ਕਹਿ ਤਾ ਸੀਗਾ ਜਿਮ ਜੁਆਇਨ ਕਰ ਲੈ, ਪਤਲੀ ਹੋ ਜਾ, ਸੱਤ ਅੱਠ ਮਹੀਨਿਆਂ 'ਚ ਦੁਬਾਰਾ ਟਰਾਇਲਸ ਹੋਣੇ, ਫਿਰ ਆ ਕੇ ਦੇ ਦੀਂ।
ਨਹੀਂ, ਮੈਨੂੰ ਮੈਨੂੰ ਇੱਕ ਗੱਲ ਦੱਸੋ ਵੀ ਉਹਨਾਂ ਨੇ ਜਦੋਂ ਉੱਥੇ ਭਾਰ ਤੋਲਣ ਵਾਲੇ ਬੰਦੇ ਭਰਤੀ ਕਰਨੇ ਆ ਕਿ ਉਹਨਾਂ ਨੇ ਉੱਥੇ ਬੋਲਣ ਵਾਲੇ ਭਰਤੀ ਕਰਨੇ ਆ?
ਹਾਂ, ਯੈਸ।
ਕਿ- ਕਿੱਡੀ ਇਹ ਮੂਰਖਤਾ ਵਾਲੀ ਗੱਲ ਆ ਨਾ।
ਤੁਸੀਂ ਯਾਰ ਤੁਸੀਂ ਉਹ ਦੇਖ ਲਓ, ਸਰਕਾਰੀ ਚੈਨਲ ਅੱਜ ਖੋਲ ਲਓ, ਠੀਕ ਹੈ, ਪੰਜਾਬੀ ਚੈਨਲ ਹੋਊਗਾ, ਤੁਸੀਂ ਉਹਨਾਂ ਦੀ ਪੰਜਾਬੀ ਸੁਣੋਗੇ ਨਾ, ਦਸ ਗਲਤੀਆਂ ਤੁਸੀਂ ਆਪ ਕੱਢ ਸਕਦੇ ਹੋ ਕਿ ਹਾਂ ਆਹ ਗਲਤੀਆਂ ਆ ਤੁਹਾਡੀਆਂ। ਮੈਂ ਸਾਰੇ ਐਂਕਰਸ ਨੂੰ ਨਹੀਂ ਮਾੜਾ ਕਹਿੰਦੀ, ਸਾਰੇ ਮਿਹਨਤ ਕਰਦੇ ਆ, ਬਹੁਤ ਵਧੀਆ ਕੰਮ ਕਰਦੇ ਆ। ਈਜ਼ੀ ਨਹੀਂ ਹੁੰਦਾ ਮੀਡੀਆ ਲਾਈਫ ਦੇ ਵਿੱਚ ਸਰਵਾਈਵ ਕਰਨਾ। ਮੈਂ ਆਪਣਾ ਇੱਕ ਕਿੱਸਾ ਦੱਸਦੀ ਆ ਤੁਹਾਨੂੰ। ਮੇਰਾ ਬ੍ਰਦਰ ਨੂੰ ਸੀਗਾ ਡੇਂਗੂ।
ਅੱਛਾ ਜੀ।
ਡੇਂਗੂ ਸੀ ਉਹਨੂੰ ਤੇ ਉਹਦੇ ਸੈੱਲ ਬਹੁਤ ਜ਼ਿਆਦਾ ਘੱਟ ਗਏ ਸੀਗੇ। ਮੈਂ ਉਦੋਂ ਦੋ ਦੋ radio ਸਟੇਸ਼ਨਸ 'ਚ ਕੰਮ ਕਰ ਰਹੀ ਸੀ, ਆਲ ਇੰਡੀਆ radio ਵੀ ਤੇ ਦੂਜੇ ਵੀ। ਤੇ ਮੈਂ ਆ ਕੇ ਆਪਣੇ ਕੰਮ 'ਚ ਬਿਜ਼ੀ ਆ, ਕੱਲ੍ਹ ਦੇ ਸ਼ੋਅ ਲਈ ਗੈਸਟ ਨੂੰ ਫੋਨ ਕਰ ਰਹੀ ਹਾਂ, ਕੁਐਸਚਨ ਡਿਸਕਸ ਕਰ ਰਹੀ ਹਾਂ, ਸਾਰਾ ਆਪਣਾ ਹੋਮਵਰਕ ਕਰਦੀ ਪਈ ਹਾਂ। ਤੇ ਮੈਂ ਦੇਖਿਆ ਮੰਮੀ ਘਰੇ ਨਹੀਂ। ਮੰਮੀ ਨੂੰ ਫੋਨ ਕੀਤਾ, ਮੰਮੀ ਰੋਂਦੇ ਪਏ। ਮੈਂ ਕਿੱਥੇ ਹੋ? ਕਹਿੰਦੇ ਦਮਨ ਦੇ ਸੈੱਲ ਘੱਟ ਗਏ, ਇੱਥੇ ਹਸਪੀਟਲ ਹੈਗੇ ਆ। ਤੇ ਮੈਂ ਫਿਰ ਉੱਥੇ ਗਈ, ਮੈਂ ਤਾਂ ਅਗਲੇ ਦਿਨ ਸੋਚਿਆ ਸੀ ਮੈਂ ਨਹੀਂ ਜਾਣਾ, ਮੈਂ ਛੁੱਟੀ ਕਰ ਲੈਣੀ ਆ। ਤੇ ਮੇਰਾ ਭਰਾ ਕਹਿੰਦਾ, ਦੀਦੀ ਕੱਲ੍ਹ ਤੇਰੇ ਦੋ ਇੰਪੋਰਟੈਂਟ ਸ਼ੋਅ ਆ, ਨਾ ਛੁੱਟੀ ਕਰ, ਤੇਰੇ ਬਿਨਾਂ ਤੇਰਾ ਸ਼ੋਅ ਖਰਾਬ ਹੋ ਜਾਣਾ। ਮੈਂ ਅਗਲੇ ਦਿਨ ਸਵੇਰੇ ਛੇਤੀ ਉੱਠੀ, ਫਟਾਫਟ ਜਾ ਕੇ ਕੰਮ ਖਤਮ ਕੀਤਾ। ਕੰਮ ਖਤਮ ਕਰਕੇ ਮੈਂ ਵਿੱਚ ਜੀ ਬ੍ਰੇਕ ਲਈ ਆ ਚਾਹ ਪੀਣ ਲਈ। ਮੈਂ ਕਿਹਾ ਫੋਨ ਕਰਾਂ, ਪੁੱਛਾਂ ਰਿਪੋਰਟਾਂ ਆਈਆਂ ਇਹਦੀਆਂ। ਗੱਲ ਹੋਈ ਤੇ ਪਤਾ ਲੱਗਿਆ ਹੋਰ ਸੈੱਲ ਘੱਟ ਗਏ, ਇਹਨੂੰ ਡੀਐਮਸੀ ਲੈ ਕੇ ਚੱਲੇ ਸੀਗੇ। ਤੇ ਮੰਮਾ ਵੀ ਰੋਣ ਹਾਕੇ ਹੋਏ ਦੇ ਤੇ ਮੇਰਾ ਵੀ ਉਧਰੋਂ ਰੋਣਾ ਨਿਕਲ ਗਿਆ। ਮੈਂ ਮੇਰੀ ਫਰੈਂਡ ਹੈਗੀ ਨੀਲਮ ਪ੍ਰਾਈਮ ਏਸ਼ੀਆ, ਉਹਨੂੰ ਯਾਦ ਆ, ਉਹ ਮੇਰੇ ਨਾਲ ਗਈ ਹਸਪੀਟਲ। ਮੈਂ ਮਿਲ ਕੇ ਆਈ ਮੰਮਾ ਨੂੰ, ਇਹਨਾਂ ਨੂੰ ਲੁਧਿਆਣੇ ਭੇਜ ਕੇ ਆਈ। ਆ ਕੇ ਮੈਂ ਆਪਣਾ ਸ਼ੋਅ ਸੰਭਾਲਦੀ ਪਈ, ਆਪਣੇ ਕੰਮ ਕਰਦੀ ਪਈ ਹਾਂ। ਸੋ ਈਜ਼ੀ ਨਹੀਂ ਆ। ਮੈਂ ਕਹਿੰਦੀ ਸਿਰਫ ਕੁੜੀਆਂ ਨੂੰ ਦਿੱਕਤ ਨਹੀਂ ਆਉਂਦੀਆਂ, ਮੁੰਡਿਆਂ ਨੂੰ ਵੀ ਦਿੱਕਤਾਂ ਆਉਂਦੀਆਂ ਆ, ਦਿੱਕਤਾਂ ਆਉਂਦੀਆਂ ਆ, ਕਿਉਂਕਿ ਸਾਡਾ ਕੰਮ ਹੁੰਦਾ ਬੋਲਣ ਦਾ, ਪ੍ਰੈਜ਼ੈਂਟ ਕਰਨ ਦਾ ਜਾਂ ਐਡੀਟਿੰਗ ਕਰਨ ਦਾ। ਜਦ ਤੱਕ ਅਸੀਂ ਖੁਸ਼ ਮਿਜ਼ਾਜ ਨਾਲ ਕੰਮ ਨਹੀਂ ਕਰਦੇ, ਉਦ ਤੱਕ ਉਹ ਗੱਲ ਨਹੀਂ ਬਣਦੀ।
ਹੁਣ ਚੱਕਰ ਅ, ਸੌ ਪਰਸੈਂਟ ਨਹੀਂ ਆਪਾਂ ਦੇ ਸਕਦੇ, ਆਪਣੀ ਰੂਹ ਦਾ ਜਿਹੜਾ ਅ, ਸਕੂਨ ਆ, ਰੂਹ ਦੀ ਖੁਸ਼ੀ ਆ, ਉਹ ਹੋਣੀ ਬਹੁਤ ਜ਼ਰੂਰੀ ਹੈ ਇਸ ਕੰਮ 'ਚ
ਹਾਂ, ਨਹੀਂ ਦੇ ਪਾਉਂਦੇ। ਹਾਂ, ਬਿਲਕੁਲ ਬਿਲਕੁਲ। ਆਹ ਦਿੱਕਤ ਕੁੜੀਆਂ ਮੁੰਡੇ ਦੋਨਾਂ ਨੂੰ ਆਉਂਦੀ ਆ ਕਿ ਪ੍ਰੋਫੈਸ਼ਨਲ ਲਾਈਫ ਦੇ ਵਿੱਚ, ਸਪੈਸ਼ਲੀ ਮੀਡੀਆ 'ਚ, ਜਿੱਥੇ ਮਤਲਬ ਬ੍ਰੌਡਕਾਸਟਿੰਗ ਇੰਡਸਟਰੀ ਤਾਂ ਇੱਦਾਂ ਦੀ ਆ ਕਿ ਲਾਈਕ ਇਸ ਟਾਈਮ ਤੇ ਆਹ ਚੀਜ਼ ਔਨ ਏਅਰ ਹੋਣੀ ਆ ਤੇ ਹੋਣੀ ਹੋਣੀ ਆ। ਆਲ ਇੰਡੀਆ radio ਦੇ ਵਿੱਚ ਮੈਂ ਬ੍ਰੌਡਕਾਸਟਿੰਗ ਦੇ ਬਹੁਤ ਸਾਰੇ ਐਕਸਪੀਰੀਅੰਸ ਕੀਤੇ। ਮੈਂ ਇੱਕ ਵਾਰੀ ਫਿਲਮ ਸ਼ੂਟ ਕਰ ਰਹੀ ਸੀ ਨਾਭੇ, ਉਸੇ ਦਿਨ ਦੁਸ਼ਹਿਰਾ ਸੀ, ਉਸੇ ਦਿਨ ਸਪੈਸ਼ਲ ਸ਼ੋਅ ਚੱਲਣਾ ਸੀ ਤੇ ਉਹਦੀ ਐਡੀਟਿੰਗ ਦੀ ਜ਼ਿੰਮੇਵਾਰੀ ਮੇਰੀ ਸੀਗੀ। ਮੈਂ ਫਾਈਲ ਐਡਿਟ ਕੀਤੀ ਹੋਈ ਸੀ, ਉਹਦੇ 'ਚ ਕੁਝ ਚੇਂਜਸ ਸੀਗੇ। ਮੈਂ ਘਰ ਪਹੁੰਚੀ ਹਾਂ, ਮੈਂ ਪਾਣੀ ਵੀ ਨਹੀਂ ਪੀਤਾ, ਚੇਂਜਸ ਕੀਤੇ, ਚਲੋ ਜੀ ਦਸ ਮਿੰਟ ਪਹਿਲਾਂ ਸਟੂਡੀਓ ਪਹੁੰਚ ਕੇ ਚੀਜ਼ ਔਨ ਏਅਰ ਕਰਤੀ। ਇੱਦਾਂ ਇੱਦਾਂ ਦੇ ਐਕਸਪੀਰੀਅੰਸ ਦੇਖੇ ਹੋਏ ਆ ਨਾ ਬ੍ਰੌਡਕਾਸਟਿੰਗ ਇੰਡਸਟਰੀ 'ਚ, ਤੇ ਹੁਣ ਜਦੋਂ ਮੈਂ ਯਾਦ ਕਰਦੀ ਹਾਂ, ਮੈਨੂੰ ਯਾਦ ਰੋਣਾ ਵੀ ਆ ਜਾਂਦਾ ਆ ਕਿ ਹਾਏ ਮੈਂ ਆਪਣੀ ਲਾਈਫ ਬਹੁਤ ਮਿਸ ਕਰਦੀ ਹਾਂ। ਪਰ ਮੈਨੂੰ ਖੁਸ਼ੀ ਵੀ ਹੁੰਦੀ ਆ ਕਿ ਚਲੋ ਮੇਰੇ ਕੋਲ ਨਾ ਬਹੁਤ ਸਾਰੀਆਂ ਯਾਦਾਂ ਆ, ਕੱਲ੍ਹ ਨੂੰ ਜਦੋਂ ਮੈਂ ਬੁੱਢੀ ਹੋਵਾਂਗੀ ਤਾਂ ਮੈਂ ਆਪਣੀ ਫਿਊਚਰ ਜਨਰੇਸ਼ਨ ਨੂੰ ਨਾ ਆਪਣੀ ਜ਼ਿੰਦਗੀ ਦੇ ਬਹੁਤ ਸਾਰੇ ਕਿੱਸੇ ਦੱਸ ਸਕਦੀ ਹਾਂ।
ਨਾ। ਕਿਤਾਬ ਵੀ ਲਿਖ ਸਕਦੇ ਆ ਤੁਸੀਂ, ਜੋ ਐਕਸਪੀਰੀਅੰਸ ਆ ਤੁਹਾਡਾ, ਜਿੱਥੇ ਅ, ਅ, ਜਿਹੜੇ ਤੁਸੀਂ ਅ, ਅ, ਰਾਹਾਂ ਵਿੱਚੋਂ ਲੰਘੇ ਆ, ਉਹ ਦੂਜਿਆਂ ਨੂੰ ਜਿੱਦਾਂ ਮਤਲਬ ਉਸ ਚੀਜ਼ ਤੋਂ ਬਚਾਉਣ ਲਈ ਵੀ ਦੱਸ ਸਕਦੇ ਆ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੁਣ ਮਤਲਬ ਇੱਦਾਂ ਹੁੰਦਾ ਕਿ ਮੈਨੂੰ ਬਹੁਤ ਖੁਸ਼ੀ ਹੁੰਦੀ ਆ, ਮੈਂ ਤੁਹਾਨੂੰ ਹੁਣੇ ਦੱਸ ਕੇ ਹਟੀ ਹਾਂ ਕਿ ਮੇਰੀ ਟੀਮ ਦੇ ਵਿੱਚ ਮੇਰੀ ਇੱਕ ਭਣੇਵੀਂ ਹੈ, ਦੋ ਭਤੀਜੀਆਂ ਆ, ਇੱਕ ਭਰਾ ਆ। ਸਾਰੇ ਜਿਹੜੇ ਹਜੇ ਪਲੱਸ ਟੂ ਪਾਸ ਕੀਤੇ ਵੇ ਘਰੇ ਗਰਮੀ ਦੀਆਂ ਛੁੱਟੀਆਂ ਕੱਟ ਰਹੇ ਸੀ, ਮੈਂ ਸਾਰਿਆਂ ਨੂੰ ਬੁਲਾ ਕੇ ਏ ਆਈ ਪ੍ਰੋਜੈਕਟਸ ਦੀ ਟ੍ਰੇਨਿੰਗ ਦਿੱਤੀ ਤੇ ਸਾਰੇ ਕੰਮ ਤੇ ਲਾਤੇ।
ਮਤਲਬ ਸਾਰੇ ਨਿਆਣੇ ਘਰ ਦੇ ਦੇਖ ਲਓ, ਇੱਧਰ ਬਾਨੀ ਜੀ ਨੇ ਸਾਰੇ ਨਿਆਣੇ ਘਰ ਦੇ ਜਿਹੜੇ ਆ ਉਹ ਲੀਹੇ ਪਾਤੇ ਆ। ਮਤਲਬ ਹੁਣ ਦਾਦੀ ਮੰਮਾ ਵਾਲਾ ਵੀ ਕੰਮ ਕਰਨ ਡਏ ਆ ਇਹ, ਸਿਆਣੇ ਵਾਲਾ, ਮਤਲਬ ਉਮਰ ਛੋਟੀ ਆ, ਕੰਮ ਵੱਡੇ ਆ।
ਮੇਰੀ ਅੱਗੇ ਹੀ ਮੇਰੇ ਅੱਗੇ ਘਰ ਚ ਚੇੜ ਨਾਨੀ ਅੰਮਾ ਆ।
ਬਸ ਵੇ ਉਹ ਤਾਂ ਹੀ ਮੈਂ ਕਹਿ ਤਾ, ਕੁਦਰਤੀ ਰੱਬ ਨੇ ਜਿਹਦਾ ਸੱਚ ਕਢਾਉਣਾ ਹੁੰਦਾ ਬੰਦੇ ਦੇ ਮੂੰਹ ਚੋਂ, ਹਨਾ।
ਹਾਂ, ਬਿਲਕੁਲ ਬਿਲਕੁਲ। ਤੇ ਮੈਨੂੰ ਹੁਣ ਇੰਨਾ ਵਧੀਆ ਲੱਗਦਾ ਜਦੋਂ ਮੇਰੇ ਘਰ ਮੇਲਾ ਲੱਗਿਆ ਹੁੰਦਾ, ਨਿਆਣੇ ਆਏ ਹੁੰਦੇ ਆ, ਕੋਈ ਕੋਈ ਕੰਮ ਕਰ ਰਿਹਾ ਹੁੰਦਾ, ਕੋਈ ਕੋਈ ਕੰਮ ਕਰ ਰਿਹਾ ਹੁੰਦਾ। ਗਰਮੀ ਦੀਆਂ ਛੁੱਟੀਆਂ, ਕਈ ਨਾਨਕੇ ਆਏ ਹੁੰਦੇ, ਕਈ ਦਾਦਕੇ ਆਏ ਹੁੰਦੇ, ਵਧੀਆ ਲੱਗਦਾ ਹੈ ਮਾਹੌਲ। ਮਿਲਵਾਉਂਗੀ ਕਿਸੇ ਦਿਨ ਤੁਹਾਨੂੰ ਜਿਹੜੇ ਜਿਹੜੇ ਬੰਦੇ ਮੈਂ ਆਪਣੀ ਟੀਮ 'ਚ ਸ਼ਾਮਿਲ ਕਰ ਲਏ ਹੋਏ ਆ।
ਠੀਕ ਹੈ ਜੀ, ਅ, ਜ਼ਰੂਰ ਮਿਲਾਂਗੇ ਉਹਨਾਂ ਨੂੰ, ਨਾਲੇ ਉਹਨਾਂ ਤੋਂ ਤੁਹਾਡੀਆਂ ਹੋਰ ਗੱਲਾਂ ਸਿੱਖਾਂਗੇ ਵੀ ਦੀਦੀ ਡਾਂਟਦੇ ਕਿੱਦਾਂ ਆ, ਦੀਦੀ ਸਮਝਾਉਂਦੇ ਕਿੱਦਾਂ ਆ, ਉਹ ਸਾਰੀਆਂ ਗੱਲਾਂ ਮਤਲਬ ਸ਼ੇਅਰ ਕਰਾਂਗੇ ਉਹਨਾਂ।
ਜ਼ਰੂਰ ਜ਼ਰੂਰ। ਬਹੁਤ ਝਿੜਕਾਂ ਝਿੜਕਾਂ ਤਾਂ ਮੈਂ ਬਹੁਤ ਘੱਟ ਮਾਰਦੀ ਹਾਂ, ਪਰ ਜਦੋਂ ਮਾਰਦੀ ਫਿਰ ਚੰਗੀ ਤਰ੍ਹਾਂ ਕਲਾਸ ਲੱਗਦੀ ਹੁੰਦੀ ਆ।
ਹੂੰ, ਠੀਕ ਹੈ ਜੀ।
ਪਰ ਐਨਾਲਾਈਜ਼ ਹੁੰਦਾ ਹੁਣ ਕਿ ਜਿਹੜੇ ਬੰਦੇ ਆ ਨਾ ਦੇ ਅੰਡਰ ਮੈਂ ਕੰਮ ਕੀਤਾ ਆ, ਜਦੋਂ ਉਹੀਓ ਚੀਜ਼ਾਂ ਮੇਰੇ ਨਾਲ ਹੁੰਦੀਆਂ, ਫਿਰ ਮੈਨੂੰ ਏਦਾਂ ਲੱਗਦਾ ਕਿ ਹਾਂ, ਕਰਮ ਇੱਥੇ ਹੀ ਭੋਗਣੇ ਪੈਂਦੇ ਆ।
ਅਹ ਆਪਣਾ ਮਤਲਬ ਉਹ ਅ, ਬੀਤੇ ਦਿਨ ਜਿਹੜੇ ਆਪਣੇ ਬੰਦੇ ਨੂੰ ਚੇਤੇ ਆ ਜਾਂਦੇ ਆ।
ਹਾਂ ਬਿਲਕੁਲ।
ਚਲੋ ਕੋਈ ਤੁਸੀਂ ਤੇ ਇਹਨਾਂ ਨੂੰ ਪਾਲਿਸ਼ ਹੀ ਕਰ ਰਹੇ ਆ ਵੀ ਇਹ ਚੀਜ਼ਾਂ ਜੇ ਇਹ ਸ- ਅੱਜ ਸਿੱਖ ਜਾਣਗੇ, ਕੱਲ੍ਹ ਨੂੰ ਜਦੋਂ ਇਹ ਅ, ਵਿਆਹੇ ਜਾਣਗੇ ਜਾਂ ਅੱਗੇ ਵਧਣਗੇ, ਇਹ ਚੀਜ਼ਾਂ ਇਹਨਾਂ ਦੇ ਕੰਮ ਆਉਣਗੀਆਂ ਨਾ, ਕਿਸੇ ਮੁਕਾਮ ਤੇ ਖੜੇ ਹੋਊਗੇ, ਜੇ ਬਾਨੀ ਦੀਦੀ ਦੂਰੋਂ ਦਿਸੂਗੀ ਤਾਂ ਹੱਥ ਮਾਰ ਕੇ ਕਹੂਗੇ ਹਾਂ ਵੀ ਉਹ ਸਾਡੀ ਭੈਣ ਜਾਂਦੀ ਆ।
ਹੂੰ। ਬਿਲਕੁਲ ਬਿਲਕੁਲ।
ਐਦਾਂ ਮਾਣ ਨਾਲ ਬੰਦਾ ਸਿਰ ਉੱਚਾ ਕਰਕੇ ਇਹ ਗੱਲਾਂ ਕਹਿ ਸਕਦਾ।
ਹਾਂ, ਉਹ ਤੇ ਹੈ।
ਤੇ ਇੱਕ ਮੈਨੂੰ ਆਪਣਾ ਆਰਜੇ ਜਦੋਂ ਤੁਸੀਂ ਸੀਗੇ ਉੱਥੇ ਵਾਲਾ ਕੋਈ ਡਾਇਲੌਗ, ਫੇਮਸ ਡਾਇਲੌਗ ਮਾੜਾ ਬੋਲ ਦੋਗੇ ਕੋਈ?
ਮੇਰਾ, ਹਾਂ, ਖਾ ਕੇ ਰੋਟੀ ਤੇ ਪੀ ਕੇ ਪਾਣੀ, ਗੱਲਾਂ ਦਾ ਕੜਾਹ ਬਣਾਉਣ ਆ ਗਈ ਹੈ ਜੀ ਬੋਲ ਬਾਣੀ।
ਹਾਂ, ਆਹ ਗੱਲਾਂ ਬਾਤਾਂ ਜੀ।
ਹਾਂ।
ਤੇ ਹੁਣ ਤੁਸੀਂ ਮਤਲਬ ਅ, ਅ, ਸਵੇਰ ਤੋਂ ਲੈ ਕੇ ਸ਼ਾਮ ਤੱਕ ਘਰੇ ਬਹਿ ਕੇ ਕੰਮ ਕਰਦੇ ਹੋ?
ਰਾਤ ਤੱਕ, ਕਈ ਵਾਰੀ ਗਿਆਰਾਂ ਬਾਰਾਂ ਵੱਜ ਜਾਂਦੇ ਆ।
ਠੀਕ
ਬਹੁਤ ਸਾਰਾ ਦਿਨ ਮੇਰਾ ਬਸ ਲੈਪਟਾਪ ਆ, ਸਿੰਘਾਸਣ ਆ, ਬਸ ਬੈਠ ਕੇ ਮੈਂ ਕੰਮ ਕਰਦੀ ਆ। ਦਿਨ 'ਚ ਨੌ ਵਜੇ ਤੋਂ ਫੋਨ ਸਟਾਰਟ ਹੁੰਦੇ ਆ, ਸੱਤ, ਅੱਠ, ਨੌ, ਦਸ, ਗਿਆਰਾਂ, ਕਈ ਵਾਰੀ ਦੋ ਵਜੇ ਵੀ ਫੋਨ ਆ ਜਾਂਦਾ ਆ। ਹੁਣ ਟੀਮ ਦੇ ਵਿੱਚ, ਇਹ ਫਰੀਲਾਂਸਰਸ ਦੀ ਟੀਮ ਆ ਹਨਾ, ਕਈ ਬੰਦੇ ਰਾਤੀ ਗਿਆਰਾਂ ਤੋਂ ਦੋ ਵਜੇ ਵਿਹਲੇ ਆ ਜਿਹੜੇ ਆਲਰੇਡੀ ਕਿਤੇ ਸ਼ਿਫਟਸ ਵਗੈਰਾ ਲਗਾ ਰਹੇ ਆ ਹਨਾ, ਤੇ ਉਹ ਹੁਣ ਬਾਰਾਂ ਇੱਕ ਵਜੇ ਕੰਮ ਕਰਨਾ ਸਟਾਰਟ ਕਰਦੇ ਆ, ਉਹਨਾਂ ਨੂੰ ਖੁੱਲੀ ਛੋਟ ਆ। ਮੈਨੂੰ ਇੱਕ ਡੇਢ ਵਜੇ ਵੀ ਫੋਨ ਆਏ ਹੋਏ ਆ, ਆਹ ਕੰਮ ਨਹੀਂ ਹੋ ਰਿਹਾ, ਉਹ ਕੰਮ ਨਹੀਂ ਹੋ ਰਿਹਾ, ਤੇ ਮੈਂ ਉਦੋਂ ਵੀ ਮਤਲਬ ਪੂਰਾ ਗਾਈਡ ਕਰਦੀ ਆ, ਇਹ ਨਹੀਂ ਕਿ ਮੈਂ ਗੁੱਸੇ 'ਚ ਬੋਲਣਾ ਨਾ।
ਠੀਕ ਹੈ। ਵਿਆਹ ਕਰਾ ਲਿਆ ਜੀ ਤੁਸੀਂ?
ਨਾ ਜੀ।
ਅੱਛਾ, ਠੀਕ ਹੈ ਜੀ। ਚਲੋ ਪ੍ਰਮਾਤਮਾ ਅਹ, ਕੁੜੀ ਦਾ ਯਾਰ ਇੰਨਾ ਨਾਮ ਹੈ, ਇਹਨੂੰ ਕੁੜੀ ਨੂੰ ਬਹੁਤ ਵੱਡਾ, ਜਿੱਦਾਂ ਵੱਡੇ ਦਿਲ ਵਾਲਾ ਕਹਿੰਦਾ ਮੈਂ, ਵੱਡਾ ਇਕੱਲਾ ਪੈਸਿਆਂ ਨਾਲ ਨਹੀਂ ਬੰਦਾ ਹੁੰਦਾ ਹੁੰਦਾ ਵੱਡੇ ਦਿਲ ਵਾਲਾ ਘਰ ਵਾਲਾ ਦੇਵੇ, ਜਿਹੜਾ ਇਹ ਹੋਰ ਇਸ ਫੀਲਡ ਵਿੱਚ ਤਰੱਕੀਆਂ ਬਖਸ਼ੇ ਰੱਬ ਇਹਨੂੰ ਤੇ ਇਹ ਟੌਪ ਤੇ ਜਾਵੇ ਸਾਡੀ ਭੈਣ।
ਹਾਂ ਹਾਂ। ਨਹੀਂ,
ਇਹ ਮੈਂ ਇਹ ਵੀ ਨਾਲ ਹੀ ਅਰਦਾਸ ਕਰਦਾ ਦਿਲੋਂ।
Thank you so much ਜੀ।
ਹਾਂਜੀ।
ਵਿਆਹ ਦਾ ਇਹ ਸੀ ਨਾ ਕਿ ਮੈਨੂੰ ਮਤਲਬ ਲੋੜ ਨਹੀਂ ਮਹਿਸੂਸ ਹੁੰਦੀ ਮੈਨੂੰ ਆ, ਮੈਂ ਆਪਣੀ ਲਾਈਫ 'ਚ ਇੰਡੀਪੈਂਡੈਂਟ ਆ, ਖੁਸ਼ ਆ, ਤੇ ਬਸ ਠੀਕ ਆ, ਮਿਲ ਗਿਆ ਠੀਕ ਆ, ਨਹੀਂ ਮਿਲਿਆ ਤਾਂ ਵੀ ਠੀਕ ਆ, ਕੋਈ ਏਦਾਂ ਦਾ ਕੋਈ ਸੀਨ ਨਹੀਂ ਆ।
ਨਹੀਂ ਚਲੋ ਮਾਲਕ ਸਾਹਿਬ ਨੂੰ। ਠੀਕ ਹੈ ਜੀ। ਤੇ ਇਹ ਸੀ ਜੀ ਆਰਜੇ ਬਾਨੀ ਜੀ, ਜਿਨ੍ਹਾਂ ਨਾਲ ਆਪਾਂ ਅੱਜ ਗੱਲਬਾਤ ਕੀਤੀ ਆ, ਬੜੀਆਂ ਕੰਮ ਦੀਆਂ ਵੀ ਗੱਲਾਂ ਇਹਨਾਂ ਨੇ ਦੱਸੀਆਂ।
ਹੋਰ ਕੀ।
ਕਈ ਗੱਲਾਂ ਇਦਾਂ ਦੀਆਂ, ਦੋ ਤਿੰਨ ਲਫ਼ਜ਼ ਇਦਾਂ ਦੇ ਸੀ, ਉਹ ਮੈਨੂੰ ਘਰ ਜਾ ਕੇ ਨੈੱਟ ਤੇ ਸਰਚ ਮਾਰਨੇ ਪੈਣੇ ਵੀ ਇਹਨਾਂ ਦਾ ਮਤਲਬ ਕੀ ਆ, ਕਿਉਂਕਿ ਉਹ ਚੀਜ਼ਾਂ ਇਹ।
ਦੱਸ ਦੋ ਟਰਾਂਸਕ੍ਰਿਪਸ਼ਨ।
ਹਾਂਜੀ ਹਾਂਜੀ।
ਟਰਾਂਸਕ੍ਰਿਪਸ਼ਨ ਹੁੰਦੀ ਆ ਕਿ ਤੁਹਾਨੂੰ ਇੱਕ ਆਡੀਓ ਮਿਲੀ ਹੁੰਦੀ ਆ, ਤੁਸੀਂ ਉਹਨੂੰ ਸੁਣ ਕੇ ਲਿਖਣਾ ਹੁੰਦਾ ਆ, ਉਹਨੂੰ ਕਹਿੰਦੇ ਆ ਟਰਾਂਸਕ੍ਰਾਈਬ। ਟਰਾਂਸਲੇਸ਼ਨ ਹੁੰਦਾ ਅਨੁਵਾਦ। ਅਨੁਵਾਦ ਮਤਲਬ ਤੁਹਾਨੂੰ ਕੋਈ ਇੰਗਲਿਸ਼ ਦੀ ਬੁੱਕ ਮਿਲੀ ਆ, ਤੁਸੀਂ ਉਹਨੂੰ ਪੰਜਾਬੀ 'ਚ ਲਿਖਣਾ, ਉਹ ਹੋ ਗਿਆ ਪੰਜਾਬੀ 'ਚ ਅਨੁਵਾਦ। ਟਰਾਂਸਕ੍ਰਿਪਸ਼ਨ ਸੁਣ ਕੇ ਐਜ਼ it is ਲਿਖਣੀ ਆ। ਮੰਨ ਲਓ ਜੇ ਬੋਲਤੀ ਪੰਜਾਬੀ ਤੇ ਲਿਖਤੀ ਪੰਜਾਬੀ 'ਚ ਫਰਕ ਆ, ਹਨਾ?
ਹਾਂਜੀ।
ਮਾਝੇ ਦੀਆਂ ਹੁਣ ਫਾਈਲਸ ਹੁੰਦੀਆਂ, ਉਹਨਾਂ ਦੇ ਪਿੱਛੇ ਏ, ਆ, ਵਾਹ, ਆ ਚੀਜ਼ਾਂ ਯੂਜ਼ ਹੁੰਦੀਆਂ। ਦੁਆਬੇ ਦੇ ਠੀਕ ਆ ਜੀ। ਇਸ ਤਰੀਕੇ ਦੇ ਨਾਲ ਤੁਹਾਨੂੰ ਮਾਝੇ ਤੇ ਦੁਆਬੇ 'ਚ ਫਰਕ ਪਤਾ ਲੱਗ ਜਾਏਗਾ। ਤੁਸੀਂ ਸਗੋਂ ਆਪਣੀ ਮਾਂ ਬੋਲੀ ਨਾਲ ਹੋਰ ਜ਼ਿਆਦਾ ਕਲੋਜ਼ ਹੋ ਜਾਓਗੇ ਇਸ ਪ੍ਰੋਜੈਕਟ ਦੇ ਰਾਹੀਂ, ਮੈਂ ਜੋ ਹੁਣ ਫੀਲ ਕਰਦੀ ਹਾਂ। ਟਰਾਂਸਕ੍ਰਿਪਸ਼ਨ ਹੁੰਦੀ ਆ, ਜੋ ਉਹਨਾਂ ਨੇ ਬੋਲਿਆ ਆ ਆਡੀਓ ਦੇ ਵਿੱਚ, ਉਹ ਤੁਸੀਂ ਸੇਮ ਲਿਖਣਾ ਹੈ।
ਠੀਕ ਹੈ ਜੀ।
ਹਾਂ।
ਤੇ ਆਪਣੇ ਨਾ ਅਹ, ਮੈਂ ਅਹ, ਆਪਣੇ ਚੈਨਲ ਰਾਹੀਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਜੇ ਮੀਡੀਆ ਵਿੱਚ ਕੋਈ ਅਹ, ਜਿੱਦਾਂ ਆਉਣਾ ਚਾਹੁੰਦਾ ਆ, ਉਹਨੂੰ ਟਾਈਪਿੰਗ ਦਾ, ਪੰਜਾਬੀ ਟਾਈਪਿੰਗ ਦਾ ਐਕਸਪੀਰੀਅੰਸ ਹੋਵੇ, ਉਹ ਵੀ ਮੇਰੇ ਨਾਲ ਸੰਪਰਕ ਕਰੇ। ਮੈਂ ਭਰਾ ਵਿੱਚੋਂ ਕੋਈ ਕਮਿਸ਼ਨ ਨਹੀਂ ਲੈਂਦਾ, ਸਿੱਧੀ ਗੱਲਬਾਤ ਕਰਾਉਂਗਾ ਤੁਹਾਡੀ ਇਹਨਾਂ ਨਾਲ, ਤੁਸੀਂ ਮਤਲਬ ਪੈਰੀਂ ਹੋ ਜਾਓਗੇ। ਨਹੀਂ ਨਹੀਂ, ਮੈਂ ਕਿਹਾ ਕਦੇ ਇਦਾਂ ਨਾ ਕਹਿਣ ਲੱਗ ਪੈਣ ਵੀ ਸ਼ਾਇਦ ਵਿੱਚੋਂ ਕਹਿ ਦੇਵੇ।
ਹਾਂ, ਨਹੀਂ, ਕਿਸੇ ਨੂੰ ਕਿਸੇ ਨੂੰ ਦੇਖੋ, ਸਾਡੇ ਗੁਰੂ ਨਾਨਕ ਦੇਵ ਜੀ ਕਹਿੰਦੇ ਆ, ਕਿਰਤ ਕਰਨਾ, ਨਾਮ ਜਪਣਾ, ਵੰਡ ਛਕਣਾ।
ਹਾਂਜੀ, ਵੰਡ ਛਕ।
ਵੰਡ ਛਕਣਾ, ਮੈਂ ਇਹ ਬਿਲੀਵ ਕਰਦੀ ਆ, ਜੇ ਤੁਹਾਨੂੰ ਕਿਸੇ ਟੌਪਿਕ ਬਾਰੇ ਦਸ ਪਰਸੈਂਟ ਵੀ ਪਤਾ ਹੈ ਨਾ, ਵੰਡ ਕੇ ਛਕੋ, ਸਾਰਿਆਂ ਨੂੰ ਦੱਸੋ ਕਿ ਹਾਂ ਆਹ ਚੀਜ਼ ਫੀਲਡ ਹੈਗੀ ਆ, ਤੁਸੀਂ ਵੀ ਆਹ ਚੀਜ਼ ਕੰਮ ਕਰ ਸਕਦੇ ਹੋ। ਮੈਂ ਤੁਹਾਨੂੰ ਇੱਕ ਕਿੱਸਾ ਦੱਸਦੀ ਆ। ਮੈਂ ਕੰਮ ਕਰ ਰਹੀ ਸੀ ਇੱਕ radio ਸਟੇਸ਼ਨ 'ਚ, ਉੱਥੇ ਨਾ ਮੈਂ ਬੈਠ ਕੇ ਕੋਈ ਰੀਲ ਦਾ ਆਈਡੀਆ ਡਿਸਕਸ ਕਰਦੀ ਪਈ ਸੀ ਤੇ ਮੈਨੂੰ ਮੇਰੇ ਕਰਮਚਾਰੀ ਜਿਹੜੇ ਨਾਲ ਕੰਮ ਕਰਦੇ ਸਹਿਕਰਮੀ ਕਹਿੰਦੇ ਕਿ ਤੂੰ ਯਾਰ ਕੀ ਆ, ਆਪਣੇ ਆਈਡੀਆ ਇਦਾਂ ਹੀ ਬੋਲਦੀ ਰਹਿੰਦੀ ਆ, ਤੇਰੇ ਆਈਡੀਆ ਕਿਸੇ ਨੇ ਚੋਰੀ ਕਰ ਲੈਣੇ ਆ, ਤੂੰ ਨਾ ਦੱਸਿਆ ਕਰ, ਆਪਣੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ, ਆਪਣੇ ਆਈਡੀਆਜ਼ ਜਿਹੜੇ ਹੁੰਦੇ ਆ, ਆਪਣੇ ਤੱਕ ਰੱਖਿਆ ਕਰ। ਮੈਂ ਕਿਹਾ ਨਾ ਜੀ, ਮੈਂ ਇਦਾਂ ਦੀ ਨਹੀਂ ਹੈਗੀ। ਮੈਨੂੰ ਭਾਵੇਂ ਲੋਕ ਬੇਵਕੂਫ ਕਹਿਣ ਕਹਿਣ ਕੁੜੀ ਨੂੰ ਦੁਨੀਆਦਾਰੀ ਦੀ ਸਮਝ ਨਹੀਂ ਆ, ਪਰ ਮੈਨੂੰ ਇਹ ਹੁੰਦਾ ਜਿਹੜੀ ਚੀਜ਼ ਮੈਨੂੰ ਪਤਾ ਨਾ, ਮੈਂ ਜਦ ਤੱਕ ਸੌ ਡੇਢ ਸੌ ਬੰਦਿਆਂ ਨੂੰ ਦੱਸ ਨਹੀਂ ਦਿੰਦੀ, ਮੈਨੂੰ ਆਪ ਚੈਨ ਨਹੀਂ ਮਿਲਦਾ।
ਤੇ ਇਹ ਚੀਜ਼ਾਂ ਨਾ ਪ੍ਰਮਾਤਮਾ ਨੇ ਬੰਦੇ ਦੀ ਰੂਹ 'ਚ ਫਿੱਟ ਕੀਤੀਆਂ ਹੁੰਦੀਆਂ ਆ।
ਹਾਂ।
ਬ- ਅਹ ਬੰਦੇ ਨੂੰ ਹੁੰਦਾ ਕਿਉਂਕਿ ਅਹ, ਜੇ ਆਪਾਂ ਅਹ, ਕਿਸੇ ਦੇ ਰਾਸਤੇ ਸੁਖਾਲੇ ਬਣਾਵਾਂਗੇ ਤਾਂ ਆਪਣੇ ਰਾਸਤੇ ਵੀ ਜਿਹੜੇ ਪ੍ਰਮਾਤਮਾ ਆਪ ਮੋਹਰੇ ਹੋ ਕੇ ਆਪਾਂ ਨੂੰ ਉਂਗਲ ਫੜ ਕੇ ਤੋਰਦਾ ਰਹਿੰਦਾ ਹੈ ਨਾ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਇਹ ਮਨ ਦਾ ਸਾਫ਼ ਆ ਤੇ ਬੰਦੇ ਨੂੰ ਕਦੇ ਪ੍ਰਮਾਤਮਾ ਫੇਰ ਘਾਟੇ ਵਿੱਚ ਨਹੀਂ ਜਾਣ ਦਿੰਦਾ ਕਿਸੇ ਪਾਸੇ ਵੀ, ਉਹਦੀ ਪਿੱਠ ਨਹੀਂ ਲੱਗਣ ਦਿੰਦਾ।
ਹਮ, ਬਿਲਕੁਲ।
ਤੇ ਅਹ, ਤੁਸੀਂ ਇੱਥੇ ਸਾਡੇ ਨਾਲ ਗੱਲਬਾਤ ਕੀਤੀ ਹੈ ਜੀ।
ਹਾਂਜੀ।
ਅਹ, ਇੱਕ ਜਾਂਦੇ ਜਾਂਦੇ ਫੇਰ ਡਾਇਲੋਗ ਸੁਣਾ ਦਿਓ ਤੇ ਕੋਈ ਵਧੀਆ ਜਿਹਾ ਡਾਇਲੋਗ ਆਪਣਾ ਫੇਮਸ, ਜਿਹੜਾ ਬੀਬੀਆਂ ਜਿਹੜੇ ਪਟਕ ਕਰਦੇ ਵੱਜੇ ਬੀਬੀਆਂ ਦੇ, ਹਾਂ ਬਈ ਕੁੜੀ ਨੂੰ ਪਛਾਣ ਜਾਣ, ਕਿਉਂਕਿ ਤੁਹਾਡੀ ਆਵਾਜ਼ ਨੂੰ ਸਾਰੇ ਪਛਾਣਦੇ ਆ, ਤੁਹਾਡਾ ਚਿਹਰਾ ਕਈਆਂ ਨੇ ਨਹੀਂ ਦੇਖਿਆ ਨਾ, ਉਹਦੇ ਕਰਕੇ ਅਹ, ਮੈਂ ਇਹ ਗੱਲ ਕਹਿਣਾ ਚਾਹੁੰਦਾ।
<laughs> <laughs> ਹਾਂ, ਹੁੰਦਾ ਹੁੰਦਾ ਹੁੰਦਾ।
ਹਾਂਜੀ।
ਸੋ ਖਾ ਕੇ ਰੋਟੀ ਤੇ ਪੀ ਕੇ ਪਾਣੀ, ਗੱਲਾਂ ਦਾ ਕੜਾਹ ਬਣਾਉਣ ਆ ਗਈ ਹੈ ਬੋਲ ਬਾਣੀ। <laughs>
ਲਓ ਜੀ। ਸੋ ਅ, ਦੋਸਤੋ, ਅੱਜ ਅਸੀਂ ਆਰਜੇ ਬਾਣੀ ਜੀ ਦੇ ਆਏ ਸੀਗੇ ਘਰ, ਨਾਨਕਾ ਘਰ ਆਏ ਸੀਗੇ ਤੇ ਉਹਨਾਂ ਨਾਲ ਕੀਤੀ ਆ ਗੱਲਬਾਤ।
ਹਾਂ। <laughs>
ਅ, ਅ, ਇਹ ਤੁਹਾਨੂੰ ਬਹੁਤ ਜਿੱਦਾਂ ਮਤਲਬ ਫੇਮਸ ਪਰਸਨੈਲਿਟੀ ਨਾਲ ਅੱਜ ਮਿਲਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਅ, ਇੰਨਾ ਕੀ ਜਿੱਦਾਂ ਵੀਡੀਓ ਬਣਾਉਣਾ ਅਸੀਂ ਆਏ ਸੀਗੇ, ਇੰਨਾ ਕੀ ਤੁਹਾਡੇ ਤੋਂ ਸ- ਸਮਾਂ ਚਾਹੀਦਾ ਸੀ ਸਾਨੂੰ। ਤੁਸੀਂ ਸਾਡਾ ਵੀਡੀਓ ਦੇਖੀ ਆ, ਸਾਡੇ ਲਈ ਸਮਾਂ ਕੱਢਿਆ ਆ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਮੈਂ ਆਗਿਆ ਮੰਗਦਾ ਤੁਹਾਡੇ ਤੋਂ ਜੀ। ਮੈਂ ਤੁਹਾਡਾ ਆਪਣਾ Monty Mann, ਧੰਨਵਾਦ।
ਧੰਨਵਾਦ। ਬਹੁਤ ਵਧੀਆ ਲੱਗਿਆ।
Thank.